ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਹੈ 26 ਤਰੀਕ ਤੇ ਕੱਲ ਦੇ ਦਿਨ ਆਪਣੇ ਚੈਨਲ ਤੇ ਆਪਣੇ ਤੋਂ ਕਹਾਣੀ ਅਪਲੋਡ ਨਹੀਂ ਹੋਈ। ਮੈਨੂੰ ਤੁਹਾਡੇ ਕਾਫੀ ਸਬਸਕ੍ਰਾਈਬਰ ਦੇ ਮੈਸੇਜ ਮਿਲੇ ਕਿ ਤੁਸੀਂ ਕਹਾਣੀ ਨਹੀਂ ਅਪਲੋਡ ਕੀਤੀ। ਐਕਚੁਅਲੀ ਕੱਲ ਮੈਂ ਥੋੜਾ ਬਿਜੀ ਸੀ, ਇਸ ਕਰਕੇ ਆਪਣੇ ਤੋਂ ਕੰਮ ਨਹੀਂ ਹੋਇਆ। ਇਸ ਤੋਂ ਬਾਅਦ ਆਪਣੀ ਜਿਹੜੀ ਕਹਾਣੀ ਆ ਪੂਰੇ ਟਾਈਮ ਤੇ ਆਇਆ ਕਰੂਗੀ 11 ਵਜੇ। ਅੱਜ ਵੀ ਕਹਾਣੀ ਕਾਫੀ ਲੇਟ ਹੋ ਗਈ ਆ, ਪਰ ਇਸ ਤੋਂ ਬਾਅਦ ਆਪਣੀ ਕਹਾਣੀ 11 ਵਜੇ ਹੀ ਆਇਆ ਕਰੂਗੀ। ਆਪਣੀ ਅੱਜ ਦੀ ਕਹਾਣੀ ਬਹੁਤ ਸੋਹਣੀ ਕਹਾਣੀ ਆ, ਦਿਲ ਨੂੰ ਛੋਹਣ ਵਾਲੀ ਕਹਾਣੀ ਆ। ਸੁਰਿੰਦਰ ਕੌਰ ਤੇ ਬਲਵੰਤ ਸਿੰਘ ਦਾ ਬੇਟਾ 10 ਸਾਲ ਪਹਿਲਾਂ ਇੰਗਲੈਂਡ ਗਿਆ ਤੇ ਅੱਜ ਉਹਨੇ ਇੰਗਲੈਂਡ ਤੋਂ ਵਾਪਸ ਆਉਣਾ ਸੀ। ਉਹਨਾਂ ਦਾ ਬੇਟਾ ਉਹਨਾਂ ਨੂੰ ਫੋਨ ਕਰਦਾ, ਆਪਣੇ ਡੈਡੀ ਨੂੰ ਕਹਿੰਦਾ ਕਿ ਡੈਡੀ ਮੈਂ ਆ ਰਿਹਾ, ਤੇ ਉਹਦੇ ਡੈਡੀ ਬੜੇ ਖੁਸ਼ ਹੁੰਦੇ ਆ ਕਿ ਪੁੱਤ ਸ਼ੁਕਰ ਹੈ ਇਹ ਦਿਨ ਆਇਆ ਹਨਾ, ਵੀ ਅਸੀਂ ਤਾਂ ਤਰਸ ਗਏ ਸੀ, ਸਾਡੀਆਂ ਤਾਂ ਅੱਖਾਂ ਤਰਸ ਗਈਆਂ ਸੀ ਤੈਨੂੰ ਵੇਖਣ ਨੂੰ। ਤੇ ਉਹ ਕਹਿੰਦੇ ਵੀ ਅਸੀਂ ਤੇਰਾ ਇੰਤਜ਼ਾਰ ਕਰ ਰਹੇ ਹਾਂ, ਬਸ ਤੂੰ ਛੇਤੀ ਆ ਜਾ। ਤਾਂ ਉਹਨਾਂ ਦਾ ਬੇਟਾ ਹੈਰੀ ਕਹਿੰਦਾ ਕਿ ਪਾਪਾ ਮੈਂ ਇਕੱਲਾ ਨਹੀਂ ਆ ਰਿਹਾ, ਮੇਰੇ ਨਾਲ ਕੋਈ ਹੋਰ ਵੀ ਆ ਰਿਹਾ। ਤਾਂ ਉਹਦੇ ਪਾਪਾ ਪੁੱਛਦੇ ਆ ਕਿ ਕੌਣ? ਕਹਿੰਦਾ ਮੈਂ ਤੁਹਾਨੂੰ ਆ ਕੇ ਸਰਪ੍ਰਾਈਜ਼ ਹੀ ਦੇਊਂਗਾ। ਚਲੋ ਉਹ ਦੋਨੋਂ ਜੀ ਬੜਾ ਸੋਚਦੇ ਆ ਵੀ ਹੋਰ ਕਿਹਨੇ ਆਉਣਾ। ਹੈਰੀ ਦੀ ਮਾਂ ਸੁਰਿੰਦਰ ਕੌਰ ਬੜੀ ਬੇਸਬਰੀ ਸੀ ਆਪਣੇ ਪੁੱਤ ਨੂੰ ਮਿਲਣ ਲਈ। ਉਹਨੇ ਸਵੇਰੇ ਸਦਿਆਂ ਸਦਿਆਂ ਕੰਮ ਨਿਬੇੜ ਲਏ ਸਾਰੇ, ਕਿਉਂਕਿ ਉਹਦੇ ਪੁੱਤ ਨੇ ਦੁਪਹਿਰ ਤੱਕ ਆ ਜਾਣਾ ਸੀ। ਉਹਨੇ ਪਕਵਾਨ ਬਣਾਏ ਆਪਣੇ ਪੁੱਤ ਦੇ ਪਸੰਦ ਦੇ ਬਣਾਏ ਹਨਾ, ਭੱਜ ਭੱਜ ਕੇ ਕੰਮ ਨਿਬੇੜਿਆ। 11 ਕੁ ਵਜੇ ਵਿਹਲੀ ਹੋ ਕੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਹੋਈ ਗੱਲ ਹੈਰੀ ਨਾਲ, ਕਦੋਂ ਕੁ ਆ ਰਿਹਾ? ਉਹ ਕਹਿੰਦੇ ਵੀ ਨਹੀਂ ਹੁਣ ਤਾਂ ਨਹੀਂ ਹੋਈ, ਵੀ ਜਦੋਂ ਏਅਰਪੋਰਟ ਤੇ ਉਤਰੇ ਸੀ ਉਦੋਂ ਹੀ ਗੱਲ ਹੋਈ ਸੀ ਵੀ ਉਹ ਗੱਡੀ ਕਰਵਾ ਕੇ ਆ ਰਹੇ ਆ, ਬਸ ਤੂੰ ਤਿਆਰੀ ਕਰ ਲਾ। ਉਹ ਕਹਿੰਦੀ ਬਸ ਮੈਂ ਸਾਰੇ ਕੰਮ ਕਰ ਲਏ, ਮੈਂ ਫਟਾਫਟ ਨਹਾ ਕੇ ਤਿਆਰ ਹੋ ਜਾਂ। ਤੇ ਬਲਵੰਤ ਸਿੰਘ ਹੱਸਣ ਲੱਗ ਜਾਂਦੇ ਆ ਵੀ ਤਿਆਰ ਹੋਣ ਨੂੰ ਕਿਹੜਾ ਵਿਆਹ ਜਾਣਾ। ਤੇ ਉਹ ਕਹਿੰਦੀ ਵੀ ਮੇਰਾ ਪੁੱਤ 10 ਸਾਲ ਬਾਅਦ ਘਰ ਆ ਰਿਹਾ, ਵੀ ਮੇਰੇ ਤੋਂ ਤਾਂ ਵਿਆਹ ਤੋਂ ਵੀ ਵੱਧ ਖੁਸ਼ੀ ਆ ਮੈਨੂੰ ਤਾਂ। ਤੇ ਚੱਲ ਉਹ ਬਲਵੰਤ ਸਿੰਘ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਤੇਰਾ ਪੁੱਤ ਤੇਰੇ ਵਾਸਤੇ ਕੋਈ ਸਰਪ੍ਰਾਈਜ਼ ਲੈ ਕੇ ਆ ਰਿਹਾ। ਉਹ ਕਹਿੰਦੀ ਵੀ ਮੇਰੇ ਪੁੱਤ ਨੂੰ ਆ ਹੀ ਜਾਣ ਦਿਓ, ਬਸ ਮੇਰੇ ਲਈ ਤਾਂ ਉਹੀ ਸਰਪ੍ਰਾਈਜ਼ ਆ। ਚਲੋ ਭਾਈ 12 ਕੁ ਵਜੇ ਉਹਨਾਂ ਦੇ ਗੇਟ ਤੇ ਡੋਰ ਬੈਲ ਵੱਜਦੀ ਆ ਤਾਂ ਬਲਵੰਤ ਸਿੰਘ ਭੱਜ ਕੇ ਦਰਵਾਜ਼ਾ ਖੋਲ੍ਹਦਾ। ਸੁਰਿੰਦਰ ਕੌਰ ਤੇਲ ਲੈ ਕੇ ਆਉਂਦੀ ਆ, ਉਹਦਾ ਪੁੱਤ ਇੰਨੇ ਸਾਲ ਬਾਅਦ ਆਇਆ ਸੀ ਹਨਾ, ਵੀ ਮੈਂ ਤੇਲ ਚੋਊਂਗੀ ਬੂਹੇ 'ਚ। ਬਲਵੰਤ ਸਿੰਘ ਦਾ ਪੁੱਤਰ ਹੈਰੀ ਗੱਡੀ ਵਿੱਚੋਂ ਉਤਰਦਾ ਤੇ ਨਾਲ ਉਹਦੇ ਇੱਕ ਕੁੜੀ ਉਤਰਦੀ ਆ, ਸੋਹਣੀ ਸੁਨੱਖੀ ਅੰਗਰੇਜ਼ਣ ਕੁੜੀ ਆ। ਤੇ ਉਹਦੇ ਮਾਪੇ ਆ ਜਿਹੜੇ ਉਹ ਵੇਖਦੇ ਆ, ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ। ਫਿਰ ਉਹ ਸੋਚਦੇ ਆ ਵੀ ਚੱਲ ਉੱਥੇ ਇਹਦੇ ਮਤਲਬ ਕੰਮ ਕਰਦੀ ਹੋਊ ਨਾਲ ਉਹ ਹੋਣੀ ਆ ਹਨਾ, ਵੀ ਕਈ ਵਾਰੀ ਜਿਹੜੀਆਂ ਗੋਰੀਆਂ ਕੁੜੀਆਂ ਨੇ ਉਹ ਪੰਜਾਬ ਆ ਜਾਂਦੀਆਂ ਹੁੰਦੀਆਂ ਨੇ ਪੰਜਾਬੀ ਮੁੰਡਿਆਂ ਨਾਲ ਘੁੰਮਣ ਫਿਰਨ ਵਾਸਤੇ।
ਸੁਰਿੰਦਰ ਕੌਰ ਬੂਹੇ ਤੇ ਤੇਲ ਚੋਂਦੀ ਆ, ਆਪਣੇ ਪੁੱਤ ਦਾ ਸਵਾਗਤ ਕਰਦੀ ਆ ਤੇ ਜਿਹੜੀ ਕੁੜੀ ਨਾਲ ਆਈ ਹੁੰਦੀ ਆ, ਉਹਦਾ ਨਾਮ ਅਲੈਕਸਾ ਹੁੰਦਾ। ਅਲੈਕਸਾ ਵੇਖਦੀ ਆ ਹਨਾ ਵੀ ਹੈਰੀ ਮਿਲ ਰਿਹਾ ਉਹਨਾਂ ਨੂੰ, ਆਪਣੇ ਪੇਰੈਂਟਸ ਨੂੰ ਮਿਲ ਰਿਹਾ। ਉਹ ਵੇਖਦੀ ਰਹਿੰਦੀ ਆ ਕਿਉਂਕਿ ਉਹ ਪੰਜਾਬ ਪਹਿਲੀ ਵਾਰ ਆਈ ਸੀ, ਉਹਨੂੰ ਪੰਜਾਬ ਦੇ ਰੀਤੀ ਰਿਵਾਜਾਂ ਦਾ ਕੋਈ ਬਹੁਤਾ ਨਹੀਂ ਪਤਾ ਸੀ। ਸੁਰਿੰਦਰ ਕੌਰ ਅਲੈਕਸਾ ਨੂੰ ਵੀ ਜੱਫੀ ਪਾ ਕੇ ਮਿਲਦੀ ਆ, ਉਹਦਾ ਮੱਥਾ ਚੁੰਮਦੀ ਆ, ਉਹਨੂੰ ਬਹੁਤ ਪਿਆਰ ਕਰਦੀ ਆ। ਅਲੈਕਸਾ ਨੂੰ ਇਹ ਗੱਲ ਬਹੁਤ ਚੰਗੀ ਲੱਗਦੀ ਆ। ਤੇ ਚਲੋ ਅੰਦਰ ਜਾਂਦੇ ਨੇ, ਜਾ ਕੇ ਚਾਹ ਪਾਣੀ ਪੀਂਦੇ ਨੇ ਤੇ ਜਿਹੜੀ ਮਾਂ ਹੁੰਦੀ ਆ ਹਨਾ, ਉਹਨੂੰ ਇੰਨੇ ਸਾਲ ਬਾਅਦ ਪੁੱਤ ਮਿਲਿਆ ਹੋਵੇ, ਉਹ ਮੁੜ ਮੁੜ ਕੇ ਹੈਰੀ ਕੋਲ ਆ ਕੇ ਬਹਿੰਦੀ ਆ, ਕਦੇ ਉਹਦਾ ਮੱਥਾ ਚੁੰਮਦੀ ਆ, ਕਦੇ ਉਹਦੇ ਹੱਥ ਚੁੰਮਦੀ ਆ। ਅਲੈਕਸਾ ਸਾਰਾ ਕੁਝ ਇਹ ਵੇਖੀ ਜਾ ਰਹੀ ਸੀ। ਅਲੈਕਸਾ ਅੰਗਰੇਜ਼ੀ ਦੇ ਵਿੱਚ ਆਪਣੇ ਉਹਨੂੰ ਹੈਰੀ ਨੂੰ ਪੁੱਛਦੀ ਆ ਕਿ "Harry, who is this?" ਵੀ ਇਹ ਕੌਣ ਨੇਗੇ? ਤਾਂ ਹੈਰੀ ਉਹਨਾਂ ਨੂੰ ਕਹਿੰਦਾ ਵੀ ਇਹ ਮੇਰੇ ਕੇਅਰ ਟੇਕਰ ਨੇ, ਮਤਲਬ ਮੈਨੂੰ ਪਾਲਣਹਾਰ ਨੇ। ਜਦੋਂ ਬਲਵੰਤ ਸਿੰਘ ਆਪਣੇ ਪੁੱਤ ਦੇ ਮੂੰਹੋਂ ਇਹ ਗੱਲ ਸੁਣਦਾ ਤਾਂ ਉਹ ਹੈਰਾਨ ਰਹਿ ਜਾਂਦਾ ਵੀ ਇਹ ਆਪਣੀ ਦੋਸਤ ਨੂੰ ਇਹ ਕਿਉਂ ਨਹੀਂ ਕਹਿ ਰਿਹਾ ਵੀ ਇਹ ਮੇਰੇ ਪੇਰੈਂਟਸ ਨੇ। ਚਲੋ ਉਦੋਂ ਤਾਂ ਉਹ ਚੁੱਪ ਕਰ ਜਾਂਦਾ, ਉਹ ਆਪਣੇ ਕਮਰੇ 'ਚ ਚਲੀ ਜਾਂਦੀ ਆ, ਹੈਰੀ ਵੀ ਆਪਣੇ ਕਮਰੇ 'ਚ ਚਲਾ ਜਾਂਦਾ। ਤਾਂ ਬਲਵੰਤ ਸਿੰਘ ਉੱਠ ਕੇ ਹੈਰੀ ਦੇ ਪਿੱਛੇ ਜਾਂਦਾ ਤੇ ਉਹਨੂੰ ਪੁੱਛਦਾ ਕਿ ਤੂੰ ਆਪਣੀ ਜਿਹੜੀ ਫਰੈਂਡ ਨਾਲ ਆਈ ਆ, ਉਹਨੂੰ ਐਂ ਕਿਉਂ ਨਹੀਂ ਦੱਸਿਆ ਵੀ ਅਸੀਂ ਤੇਰੇ ਮਾਂ ਪਿਓ, ਸਾਨੂੰ ਇਹ ਕਿਉਂ ਨਹੀਂ ਦੱਸਿਆ ਵੀ ਅਸੀਂ ਤੇਰੇ ਪੇਰੈਂਟਸ ਆ, ਵੀ ਤੂੰ ਕੇਅਰ ਟੇਕਰ ਕਿਉਂ ਕਿਹਾ? ਤਾਂ ਹੈਰੀ ਕਹਿੰਦਾ ਵੀ ਐਕਚੁਅਲੀ ਪਾਪਾ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣਾ ਵੀ ਅਲੈਕਸਾ ਜਿਹੜੀ ਹੈ ਨਾ, ਇਹਦੇ ਪਾਪਾ ਦੀ ਕੰਪਨੀ ਦੇ ਵਿੱਚ ਮੈਂ ਕੰਮ ਕਰਦਾ। ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ, ਇੱਕ ਦੂਜੇ ਨੂੰ ਅਸੀਂ ਪਸੰਦ ਕਰਨ ਲੱਗ ਗਏ ਤੇ ਅਲੈਕਸਾ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਤੇ ਇਹ ਨਾ ਪੇਰੈਂਟਸ ਨੂੰ ਪਸੰਦ ਨਹੀਂ ਕਰਦੀ, ਵੀ ਜਿਹੜੇ ਬਾਹਰਲੇ ਬੱਚੇ ਨੇ ਉਹ ਆਪਣੇ ਪੇਰੈਂਟਸ ਨਾਲ ਨਹੀਂ ਰਹਿੰਦੇ ਹੈਗੇਗੇ, ਉਹਨਾਂ ਨੂੰ ਪੇਰੈਂਟਸ ਨਾਲ ਰਹਿਣਾ ਵਧੀਆ ਨਹੀਂ ਲੱਗਦਾ। ਇਸ ਕਰਕੇ ਜੇ ਮੈਂ ਇਹਨੂੰ ਇਹ ਕਹਿਤਾ ਵੀ ਤੁਸੀਂ ਮੇਰੇ ਪੇਰੈਂਟਸ ਹੋ, ਤਾਂ ਇਹਨੇ ਮੇਰੇ ਨਾਲ ਵਿਆਹ ਨਹੀਂ ਕਰਾਉਣਾ। ਇਹ ਗੱਲ ਸੁਣ ਕੇ ਬਲਵੰਤ ਸਿੰਘ ਆ ਜਿਹੜਾ ਬੜਾ ਹੈਰਾਨ ਹੁੰਦਾ। ਉਹ ਕਹਿੰਦਾ, ਪੁੱਤ ਵੀ ਇਹ ਕੀ ਗੱਲ ਬਣੀ ਵੀ ਤੂੰ ਸਾਨੂੰ ਮਿੰਟ 'ਚ ਕੇਅਰ ਟੇਕਰ ਬਣਾਤਾ? ਜੇ ਅਲੈਕਸਾ ਨਾ ਵਿਆਹ ਕਰਾਊਗੀ, ਫਿਰ ਤੈਨੂੰ ਕਿਹੜਾ ਕੁੜੀਆਂ ਦੀ ਕਮੀ ਆ? ਕਹਿੰਦਾ, ਨਹੀਂ ਪਾਪਾ, ਤੁਹਾਨੂੰ ਨਹੀਂ ਪਤਾਗਾ ਅਲੈਕਸਾ ਦੇ ਪਾਪਾ ਦੀ ਕਿੰਨੀ ਵੱਡੀ ਕੰਪਨੀ ਆ ਹਨਾ, ਜਿਹਦੇ ਵਿੱਚ ਮੈਂ ਵਧੀਆ ਜੌਬ ਕਰ ਰਿਹਾ, ਫਿਰ ਮੈਂ ਉੱਥੇ ਕਿੱਥੇ ਸੈੱਟ ਹੋਊਂਗਾ, ਵੀ ਮੈਨੂੰ ਵਿਆਹ ਤਾਂ ਉਧਰ ਹੀ ਕਰਾਉਣਾ ਪਊਗਾ। ਉਹ ਕਹਿੰਦਾ ਵੀ ਫਿਰ ਵਿਆਹ ਜੇ ਤੂੰ ਕਰਾਉਣਾ, ਵੀ ਤੂੰ ਇਹਨੂੰ ਨਾਲ ਹੀ ਲਈ ਫਿਰਦਾ, ਵੀ ਪਹਿਲਾਂ ਹੀ ਤੁਸੀਂ ਤਾਂ ਇਕੱਠੇ ਤੁਰੇ ਫਿਰਦੇ ਹੋਗੇ। ਉਹ ਕਹਿੰਦਾ ਵੀ ਅਸੀਂ ਰਹਿਣੇ ਇਕੱਠੇ ਆ ਪਾਪਾ। ਉਹ ਕਹਿੰਦਾ ਵੀ ਬੜੇ ਸਾਡੇ ਸੰਸਕਾਰ ਤੂੰ ਯਾਦ ਰੱਖੇ, ਤੈਨੂੰ ਪਤਾ ਆਪਣੇ ਸੰਸਕਾਰ ਦੇ ਵਿੱਚ ਕੁੜੀ ਮੁੰਡਾ ਵਿਆਹ ਤੋਂ ਪਹਿਲਾਂ ਇਕੱਠੇ ਨਹੀਂ ਰਹਿੰਦੇ। ਕਹਿੰਦਾ, ਉਹ ਡੈਡੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ 10 ਸਾਲ ਯੂਕੇ ਦੇ ਵਿੱਚ ਲਾ ਆਇਆ, ਹੁਣ ਉੱਥੋਂ ਦੇ ਸੱਭਿਆਚਾਰ ਅਕੋਰਡਿੰਗ ਹੀ ਮੈਂ ਢਲਣਾ ਸੀ। ਚਲੋ ਬਲਵੰਤ ਸਿੰਘ ਚੁੱਪ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਆਪਣੇ ਘਰ ਵਾਲੀ ਨੂੰ ਆ ਕੇ ਦੱਸਦਾ ਸਾਰੀ ਗੱਲ ਹਨਾ, ਵੀ ਜਿਹੜੀ ਕੁੜੀ ਆਈ ਹੈ ਇਹਦੀ ਫਰੈਂਡ ਨਹੀਂ, ਵੀ ਇਹਦੀ ਘਰ ਵਾਲੀ ਹੋਈ ਆ, ਵੀ ਇਹਨੇ ਇਹਦੇ ਨਾਲ ਵਿਆਹ ਕਰਾਉਣਾ।
ਤਾਂ ਸੁਰਿੰਦਰ ਕੌਰ ਆਪਣੇ ਘਰ ਵਾਲੇ ਨੂੰ ਟਾਲਦੀ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਤੁਸੀਂ ਇਸ ਗੱਲ ਨੂੰ ਐ ਨਾ ਸੋਚਿਓ ਵੀ ਆਪਾਂ ਨੂੰ ਇਹਨੇ ਪੁੱਛਿਆ ਨਹੀਂ ਜਾਂ ਦੱਸਿਆ ਨਹੀਂ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਵੀ ਆਪਣਾ ਮੁੰਡਾ ਹੁਣ ਬਾਹਰਲੇ ਦੇਸ਼ 'ਚ ਰਹਿੰਦਾ, ਉੱਥੋਂ ਦੇ ਹਨਾ ਜਿਹੋ ਜਿਹੇ ਬੱਚੇ ਨੇ ਵੀ ਉੱਦਾਂ ਦਾ ਹੀ ਇਹ ਹੋ ਗਿਆ, ਵੀ ਆਪਾਂ ਨੂੰ ਕੋਈ ਇਸ ਗੱਲ ਦਾ ਗੁੱਸਾ ਨਹੀਂ ਹੋਣਾ ਚਾਹੀਦਾ। ਬਲਵੰਤ ਸਿੰਘ ਵੀ ਚੁੱਪ ਕਰ ਜਾਂਦਾ ਤੇ ਉਹ ਮਨ ਮਨ 'ਚ ਸੋਚਦਾ ਵੀ ਇੱਕ ਮਾਂ ਆਪਣੇ ਬੱਚੇ ਦੀਆਂ ਗਲਤੀਆਂ ਤੇ ਵੀ ਪਰਦਾ ਪਾਉਂਦੀ ਆ ਹਨਾ, ਪਰ ਉਹ ਬੋਲਦਾ ਨੀਗਾ। ਉਹਨੂੰ ਇਹ ਹੁੰਦਾ ਵੀ ਚਲੋ ਜੋ ਵੀ ਹੈ ਠੀਕ ਆ। ਇਸੇ ਤਰ੍ਹਾਂ ਚਲੋ ਸਮਾਂ ਲੰਘਦਾ ਗਾ, ਉਹ ਰਹਿੰਦੇ ਆ, ਉਹਨਾਂ ਨੂੰ ਮਹੀਨਾ ਹੋ ਜਾਂਦਾ ਆਇਆਂ ਨੂੰ, ਇਕੱਠੇ ਹੀ ਉਹ ਘੁੰਮਣ ਫਿਰਨ ਜਾਂਦੇ ਨੇ, ਕਿਤੇ ਵੀ ਜਾਣਾ ਅਲੈਕਸਾ ਨਾਲ ਹੀ ਹੁੰਦੀ ਆ। ਤੇ ਇਸ ਮਹੀਨੇ ਦੇ ਵਿੱਚ ਅਲੈਕਸਾ ਸੁਰਿੰਦਰ ਕੌਰ ਨਾਲ ਇੰਨੀ ਘੁਲ ਮਿਲ ਜਾਂਦੀ ਆ ਵੀ ਜਦੋਂ ਵੀ ਸੁਰਿੰਦਰ ਕੌਰ ਰਸੋਈ ਦੇ ਵਿੱਚ ਕੁਛ ਬਣਾਉਂਦੀ ਆ ਹਨਾ, ਕੰਮ ਕਰਦੀ ਆ, ਤਾਂ ਅਲੈਕਸਾ ਆ ਜਾਂਦੀ ਆ। ਉਹਦੇ ਨਾਲ ਰਹਿੰਦੇ ਰਹਿੰਦੇ ਅਲੈਕਸਾ ਪੰਜਾਬੀ ਵੀ ਬੋਲਣ ਸਿੱਖ ਗਈ ਸੀ, ਕਿਉਂਕਿ ਹੈਰੀ ਨੂੰ ਵੀ ਪੰਜਾਬੀ ਆਉਂਦੀ ਸੀ, ਉਹ ਵੀ ਥੋੜ੍ਹੀ ਬਹੁਤੀ ਸਿਖਾਉਂਦਾ ਰਹਿੰਦਾ ਸੀ, ਪਰ ਇੱਥੇ ਜਦੋਂ ਪੰਜਾਬੀ ਬੋਲਦੇ ਸੀ ਤਾਂ ਉਹਨੂੰ ਪੰਜਾਬੀ ਭਾਸ਼ਾ ਦਾ ਕਾਫੀ ਪਤਾ ਲੱਗ ਗਿਆ ਸੀ। ਅਲੈਕਸਾ ਪੂਰੀ ਕੋਸ਼ਿਸ਼ ਕਰਦੀ ਹੈਰੀ ਦੀ ਮੰਮੀ ਨਾਲ ਹਨਾ ਗੱਲ ਕਰਨ ਦੀ, ਤੇ ਉਹ ਕਈ ਵਾਰੀ ਨਾ ਹੈਰੀ ਕੋਲ ਕਹਿ ਦਿੰਦੀ ਵੀ ਹੈਰੀ, ਤੇਰੇ ਕੇਅਰ ਟੇਕਰ ਆ ਜਿਹੜੇ ਕਿੰਨੇ ਚੰਗੇ ਆ ਹਨਾ, ਵੀ ਇੰਨਾ ਤਾਂ ਆਪਣੇ ਉੱਥੇ ਯੂਕੇ ਦੇ ਵਿੱਚ ਮਾਂ ਪਿਓ ਆਪਣੀ ਔਲਾਦ ਦਾ ਨਹੀਂ ਕਰਦੇ ਵੀ ਜਿੰਨਾ ਤੇਰਾ ਇਹ ਕਰਦੇ ਆ। ਤਾਂ ਹੈਰੀ ਹੱਸ ਕੇ ਕਹਿ ਦਿੰਦਾ, ਹਾਂ ਵੀ ਇਹ ਪੰਜਾਬ ਆ। ਇੱਕ ਦਿਨ ਅਲੈਕਸਾ ਹੈਰੀ ਨੂੰ ਪੁੱਛਦੀ ਆ ਕਿ ਹੈਰੀ, ਆਪਾਂ ਨੂੰ ਇੱਕ ਮਹੀਨਾ ਹੋ ਗਿਆ ਆਇਆਂ ਨੂੰ, ਵੀ ਆਪਾਂ ਵਾਪਸ ਜਾਣਾ, ਕਦੋਂ ਚੱਲੀਏ? ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਚੱਲਾਂਗੇ। ਉਹ ਕਹਿੰਦੀ ਵੀ ਮੈਨੂੰ ਫੋਨ ਆਇਆ ਸੀ ਇੰਗਲੈਂਡ ਤੋਂ, ਪਾਪਾ ਕਾਫੀ ਬਿਮਾਰ ਨੇ, ਵੀ ਆਪਾਂ ਨੂੰ ਐਮਰਜੈਂਸੀ ਜਾਣਾ ਪਊਗਾ। ਚਲੋ ਹੈਰੀ ਕਹਿੰਦਾ ਮੈਂ ਟਿਕਟਾਂ ਕਰਵਾ ਦਿੰਨਾ। ਹੈਰੀ ਨੂੰ ਡਰ ਵੀ ਹੁੰਦਾ ਵੀ ਜੇ ਹੁਣ ਮੈਂ ਆਪਣੇ ਮੰਮੀ ਪਾਪਾ ਨੂੰ ਕਿਹਾ ਵੀ ਮੈਂ ਮੁੜਨਾ ਗਾ ਤਾਂ ਵੀ ਇਹ ਇਤਰਾਜ਼ ਕਰਨਗੇ ਵੀ 10 ਸਾਲ ਬਾਅਦ ਤਾਂ ਆਇਆ ਸੀਗਾ, ਵੀ ਘੱਟੋ ਘੱਟ 6 ਮਹੀਨੇ ਤਾਂ ਰਹਿੰਦਾ। ਚਲ ਫਿਰ ਵੀ ਉਹ ਟਿਕਟਾਂ ਬੁੱਕ ਕਰਾ ਦਿੰਦਾ ਤੇ ਆ ਕੇ ਅਲੈਕਸਾ ਨੂੰ ਕਹਿੰਦਾ, ਅਲੈਕਸਾ, ਆਪਣੀਆਂ ਟਿਕਟਾਂ ਹੋ ਗਈਆਂ। ਉਹ ਅੰਗਰੇਜ਼ੀ ਦੇ ਵਿੱਚ ਗੱਲ ਕਰਦਾ, ਸੁਰਿੰਦਰ ਕੌਰ ਤਾਂ ਅਨਪੜ੍ਹ ਹੁੰਦੀ ਆ, ਉਹਨੂੰ ਤਾਂ ਸਮਝ ਨਹੀਂ ਆਉਂਦੀ, ਪਰ ਬਲਵੰਤ ਸਿੰਘ ਪੜ੍ਹਿਆ ਲਿਖਿਆ ਸੀ, ਉਹਨੂੰ ਸਾਰੀ ਗੱਲ ਸਮਝ ਆ ਜਾਂਦੀ ਸੀ। ਉਹ ਆਪਣੇ ਪੁੱਤ ਨੂੰ ਪੁੱਛਦਾ ਕਿ ਹੈਰੀ, ਤੈਨੂੰ ਇੰਨੀ ਜਲਦੀ ਕੀ ਆ, ਵੀ ਇੰਨੇ ਸਾਲਾਂ ਬਾਅਦ ਤਾਂ ਪੁੱਤ ਤੂੰ ਆਇਆ ਸੀ। ਤਾਂ ਉਹ ਕਹਿੰਦਾ ਕਿ ਪਾਪਾ, ਅਲੈਕਸਾ ਦੇ ਪਾਪਾ ਨਾ ਕਾਫੀ ਬਿਮਾਰ ਨੇ, ਇਸ ਕਰਕੇ ਉਹ ਟੈਨਸ਼ਨ 'ਚ ਆ ਵੀ ਐਮਰਜੈਂਸੀ ਜਾਣਾ ਪੈਣਾ। ਤੇ ਬਲਵੰਤ ਸਿੰਘ ਮਨ ਹੀ ਮਨ 'ਚ ਸੋਚਦਾ ਵੀ ਇਹ ਤਾਂ ਕਹਿੰਦਾ ਸੀ ਅਲੈਕਸਾ ਪੇਰੈਂਟਸ ਨੂੰ ਪਸੰਦ ਨਹੀਂ ਕਰਦੀ, ਵੀ ਉਹ ਤਾਂ ਆਪਣੇ ਪਿਓ ਦੇ ਬਿਮਾਰ ਹੋਣ ਤੇ ਭੱਜੀ ਜਾ ਰਹੀ ਆ, ਤੇ ਵੀ ਨਾਲ ਹੀ ਇਹ ਜਾ ਰਿਹਾ, ਵੀ ਇਹਨੂੰ ਆਪਦੇ ਮਾਂ ਪਿਓ ਦੀ ਕੋਈ ਫਿਕਰ ਹੀ ਨਹੀਂ। ਪਰ ਫਿਰ ਵੀ ਉਹ ਚੁੱਪ ਰਹਿੰਦਾ, ਕੁਛ ਨਹੀਂ ਬੋਲਦਾ। ਤੇ ਉਸ ਤੋਂ ਬਾਅਦ ਹੈਰੀ ਕਹਿੰਦਾ ਵੀ ਮੰਮੀ ਪਾਪਾ, ਤੁਸੀਂ ਮਾਈਂਡ ਨਾ ਕਰਿਓ, ਵੀ ਹੁਣ ਮੈਨੂੰ ਅਲੈਕਸਾ ਨਾਲ ਹਨਾ ਵਿਆਹ ਕਰਵਾਉਣਾ ਮੈਂ ਜਾ ਕੇ, ਵੀ ਇੱਕ ਵਾਰ ਮੈਂ ਇਹਨਾਂ ਦੇ ਰੀਤੀ ਰਿਵਾਜਾਂ ਅਨੁਸਾਰ ਵਿਆਹ ਕਰਵਾਉਂਗਾ ਅਲੈਕਸਾ ਨਾਲ, ਤੇ ਉਸ ਤੋਂ ਬਾਅਦ ਮੈਂ ਪੰਜਾਬ ਆਉਂਗਾ ਅਲੈਕਸਾ ਨੂੰ ਲੈ ਕੇ, ਤੇ ਇੱਥੇ ਆਪਾਂ ਵਧੀਆ ਪਾਰਟੀ ਕਰ ਲਾਂਗੇ, ਰਿਸ਼ਤੇਦਾਰਾਂ ਨੂੰ ਬੁਲਾ ਲਾਂਗੇ ਵੀ ਉਸ ਪਾਰਟੀ ਦੇ ਵਿੱਚ। ਤਾਂ ਬਲਵੰਤ ਸਿੰਘ ਕਹਿੰਦਾ ਵੀ ਪੁੱਤ, ਵੈਸੇ ਤਾਂ ਮੇਰੀ ਚਾਹਤ ਇਹ ਸੀ ਕਿ ਤੂੰ ਪੰਜਾਬੀ ਕੁੜੀ ਨਾਲ ਵਿਆਹ ਕਰਵਾਵੇਂ, ਤੇ ਚੱਲ ਫਿਰ ਵੀ ਜੇ ਤੂੰ ਇਹਦੇ ਨਾਲ ਵਿਆਹ ਕਰਾਉਣਾ ਸੀ ਤਾਂ ਤੂੰ ਇੱਥੇ ਵਿਆਹ ਕਿਉਂ ਨਹੀਂ ਕਰਾਉਣਾ? ਕਹਿੰਦਾ ਪਾਪਾ, ਲੋਕਾਂ ਨੂੰ ਕਿਹੜਾ ਪਤਾ ਲੱਗਣਾ ਵੀ ਮੈਂ ਉੱਥੇ ਵਿਆਹ ਕਰਵਾਇਆ, ਵੀ ਇੱਥੇ ਆਪਾਂ ਦੁਬਾਰਾ ਵਿਆਹ ਕਰ ਲਾਂਗੇ। ਤੇ ਸੁਰਿੰਦਰ ਕੌਰ ਕਹਿੰਦੀ ਆ ਕਿ ਤੂੰ ਸਾਨੂੰ ਉੱਥੇ ਨਹੀਂ ਬੁਲਾਉਂਦਾ ਵਿਆਹ ਤੇ? ਕਹਿੰਦਾ ਨਹੀਂ ਮੰਮਾ, ਜਿੰਨਾ ਚਿਰ ਮੇਰਾ ਅਲੈਕਸਾ ਨਾਲ ਵਿਆਹ ਨਹੀਂ ਹੁੰਦਾ ਮੈਂ ਉੱਥੇ ਪੱਕਾ ਨਹੀਂ ਹੋਣਾ, ਤੇ ਪੱਕੇ ਹੋਣ ਤੋਂ ਬਿਨਾਂ ਮੈਂ ਤੁਹਾਨੂੰ ਬੁਲਾ ਨਹੀਂ ਸਕਦਾ। ਜਦੋਂ ਮੈਂ ਉੱਥੇ PR ਹੋ ਗਿਆ ਫਿਰ ਤੁਹਾਨੂੰ ਬੁਲਾ ਲੂੰਗਾ।
ਚਲੋ ਸੁਰਿੰਦਰ ਕੌਰ ਕਹਿੰਦੀ, ਕੋਈ ਨਾ ਪੁੱਤ, ਜਿੱਥੇ 10 ਸਾਲ ਹੋ ਗਏ ਹਨਾ, ਉੱਥੇ 1 ਸਾਲ ਹੋਰ ਸਹੀ, ਵੀ ਚੱਲ ਫਿਰ ਤੂੰ ਹੁਣ ਵਿਆਹ ਕਰਵਾ ਲਈ ਛੇਤੀ, ਵੀ ਜਦੋਂ ਤੁਹਾਡਾ ਵਿਆਹ ਹੋ ਗਿਆ ਹਨਾ, ਤੇ ਫਿਰ ਤੂੰ ਛੇਤੀ ਪੱਕਾ ਹੋਵੇਂਗਾ ਤੇ ਚੱਲ ਤੂੰ ਜਦੋਂ ਮਰਜ਼ੀ ਆ ਸਕਦਾਗਾ। ਤੇ ਚਲੋ ਉਹ ਹੈਰੀ ਤੇ ਅਲੈਕਸਾ ਜਿਹੜੇ ਉਹ ਜਾਣ ਦੀ ਤਿਆਰੀ ਕਰਦੇ ਆ। ਗੱਡੀ ਆ ਜਾਂਦੀ ਆ ਗੇਟ ਦੇ ਵਿੱਚ, ਅਲੈਕਸਾ ਜਿਹੜੀ ਉਹ ਆਪਣਾ ਬੈਗ ਪੈਕ ਕਰ ਲੈਂਦੀ ਆ। ਜਾਣ ਤੋਂ ਪਹਿਲਾਂ ਅਲੈਕਸਾ ਜਿਹੜੀ ਉਹ ਸੁਰਿੰਦਰ ਕੌਰ ਤੇ ਬਲਵੰਤ ਸਿੰਘ ਨੂੰ ਮਿਲਦੀ ਆ ਤੇ ਬਹੁਤ ਰੋਂਦੀ ਆ ਤੇ ਉਹ ਸੁਰਿੰਦਰ ਕੌਰ ਨੂੰ ਕਹਿੰਦੀ ਆ ਕਿ ਵੀ ਤੁਸੀਂ ਬਹੁਤ ਵਧੀਆ ਹੋ, ਤੁਸੀਂ ਇੱਕ ਮਾਂ ਨਾਲੋਂ ਵੀ ਵੱਧ ਕੇ ਹੋ, ਵੀ ਮੈਨੂੰ ਤੁਹਾਡੇ ਨਾਲ ਰਹਿ ਕੇ ਚੰਗਾ ਲੱਗਿਆ। ਇਹ ਗੱਲਾਂ ਉਹ ਅੰਗਰੇਜ਼ੀ ਦੇ ਵਿੱਚ ਕਹਿੰਦੀ ਆ। ਸੁਰਿੰਦਰ ਕੌਰ ਉਹਦੇ ਮੂੰਹ ਵੱਲ ਵੇਖਦੀ ਆ ਤਾਂ ਬਲਵੰਤ ਸਾਰੀ ਗੱਲ ਉਹਨੂੰ ਪੰਜਾਬੀ ਦੇ ਵਿੱਚ ਦੱਸਦਾ ਵੀ ਇਹ ਇਹ ਕਹਿ ਰਹੀ ਆ। ਅਲੈਕਸਾ ਬਹੁਤ ਰੋ ਰਹੀ ਸੀ ਜਾਣ ਵੇਲੇ ਤੇ ਉਹਨਾਂ ਨੂੰ ਕਹਿੰਦੀ ਆ ਕਿ ਆਂਟੀ ਅੰਕਲ, ਤੁਸੀਂ ਆਇਓ ਤੇ ਵੀ ਮੈਂ ਵੀ ਜ਼ਰੂਰ ਜਲਦੀ ਆਉਂਗੀ। ਤੇ ਉਹ ਚਲੋ ਗੱਡੀ 'ਚ ਬਹਿ ਜਾਂਦੀ ਆ ਜਾ ਕੇ। ਹੈਰੀ ਵੀ ਆਪਣੇ ਮੰਮੀ ਪਾਪਾ ਨੂੰ ਬੁਲਾਉਂਦਾ, ਪੈਰੀ ਹੱਥ ਲਾਉਂਦਾ ਤੇ ਗੱਡੀ 'ਚ ਬੈਠ ਜਾਂਦਾ। ਜਦੋਂ ਹੈਰੀ ਆਪਣੇ ਮੰਮੀ ਪਾਪਾ ਦੇ ਪੈਰੀ ਹੱਥ ਲਾ ਕੇ ਗੱਡੀ 'ਚ ਬਹਿੰਦਾ ਤੇ ਉਹ ਵੀ ਰੋਣ ਲੱਗ ਜਾਂਦਾ, ਉਹਦੇ ਮੰਮੀ ਪਾਪਾ ਵੀ ਰੋਂਦੇ ਹੁੰਦੇ ਆ। ਜਦੋਂ ਗੱਡੀ ਪਿੰਡ ਤੋਂ ਬਾਹਰ ਨਿਕਲਦੀ ਆ ਤਾਂ ਅਲੈਕਸਾ ਵੀ ਥੋੜੀ ਭਾਵੁਕ ਹੁੰਦੀ ਆ ਤੇ ਉਹ ਹੈਰੀ ਨੂੰ ਕਹਿੰਦੀ ਆ ਕਿ ਹੈਰੀ, ਤੇਰੇ ਕੇਅਰ ਟੇਕਰ ਕਿੰਨੇ ਚੰਗੇ ਨੇ, ਵੀ ਤੇਰੇ ਆਉਣ ਤੇ ਦੇਖ ਕਿੰਨਾ ਰੋ ਰਹੇ ਸੀ। ਤੇ ਨਾਲੇ ਉਹ ਪੁੱਛਦੀ ਆ ਕਿ ਤੂੰ ਉਹਨਾਂ ਦੇ ਪੈਰੀ ਹੱਥ ਕਿਉਂ ਲਾ ਰਿਹਾ ਸੀ, ਵੀ ਉਹਨਾਂ ਅੱਗੇ ਨਿਮ ਕਿਉਂ ਰਿਹਾ ਸੀ? ਤਾਂ ਉਹ ਦੱਸਦਾ ਕਿ ਪੰਜਾਬ ਦਾ ਸੱਭਿਆਚਾਰ ਆ ਵੀ ਕੋਈ ਵੀ ਬੱਚਾ ਆਪਣੇ ਪੇਰੈਂਟਸ ਤੋਂ ਦੂਰ ਜਾਂਦਾ ਤੇ ਉਹ ਪੈਰੀ ਹੱਥ ਲਾਉਂਦਾ। ਕਹਿੰਦੀ, ਫਿਰ ਉਹ ਤਾਂ ਤੇਰੇ ਪੇਰੈਂਟਸ ਨਹੀਂ ਹੈਗੇ? ਉਹ ਕਹਿੰਦਾ ਵੀ ਪੇਰੈਂਟਸ ਨਾਲੋਂ ਵੀ ਵੱਧ ਆ, ਮਤਲਬ ਪੇਰੈਂਟਸ ਹੋਵੇ ਜਾਂ ਕੇਅਰ ਟੇਕਰ ਹੋਵੇ, ਉਹਦੀ ਰਿਸਪੈਕਟ ਕਰਦੇ ਆ। ਉਹ ਕਹਿੰਦੀ ਓਕੇ। ਚਲੋ ਉਸ ਤੋਂ ਬਾਅਦ ਉਹ ਜਹਾਜ਼ 'ਚ ਬਹਿੰਦੇ ਆ ਤੇ ਇੰਗਲੈਂਡ ਪਹੁੰਚ ਜਾਂਦੇ ਆ। ਇੰਗਲੈਂਡ ਜਾ ਕੇ ਪਤਾ ਲੱਗਦਾ ਵੀ ਅਲੈਕਸਾ ਦੇ ਡੈਡੀ ਆ ਜਿਹੜੇ ਉਹ ਕਾਫੀ ਸੀਰੀਅਸ ਹੁੰਦੇ ਨੇ, ਉਹਨਾਂ ਨੂੰ ਅਟੈਕ ਆਇਆ ਹੁੰਦਾ ਤੇ ਹਸਪੀਟਲ ਦੇ ਵਿੱਚ ਐਡਮਿਟ ਹੁੰਦੇ ਨੇ। ਚਲੋ ਉਸ ਤੋਂ ਬਾਅਦ ਉਹ ਹਸਪੀਟਲ 'ਚ ਜਾਂਦੇ ਨੇ ਤੇ ਅਲੈਕਸਾ ਦੇ ਡੈਡੀ ਆ ਜਿਹੜੇ ਉਹ ਅਲੈਕਸਾ ਨੂੰ ਵੇਖ ਕੇ ਰੋਣ ਲੱਗ ਜਾਂਦੇ ਆ। ਅਲੈਕਸਾ ਵੀ ਜਿਹੜੀ ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ, ਅਚਾਨਕ ਤੁਹਾਨੂੰ ਕੀ ਹੋ ਗਿਆ ਹਨਾ, ਵੀ ਮੈਂ ਤੁਹਾਨੂੰ ਪੰਜਾਬ ਜਾ ਕੇ ਵੀ ਬੜਾ ਮਿਸ ਕੀਤਾ, ਵੀ ਹੁਣ ਤੁਸੀਂ ਛੇਤੀ ਛੇਤੀ ਠੀਕ ਹੋ ਜਾਓ, ਵੀ ਫਿਰ ਮੈਂ ਵਿਆਹ ਕਰਵਾਉਣਾ ਹੈਰੀ ਨਾਲ। ਤੇ ਉਹਦੇ ਪਾਪਾ ਕਹਿੰਦੇ ਆ ਵੀ ਮੈਨੂੰ ਕੁਝ ਨਹੀਂ ਹੁੰਦਾ, ਮੈਂ ਠੀਕ ਹੋ ਜਾਊਂਗਾ। ਤੇ ਉਹਦੀ ਜਿਹੜੀ ਸਰਜਰੀ ਆ ਹੋ ਜਾਂਦੀ ਆ, ਉਹ ਠੀਕ ਹੋ ਜਾਂਦਾ ਇੱਕ ਮਹੀਨੇ ਦੇ ਵਿੱਚ। ਇੱਕ ਮਹੀਨੇ ਬਾਅਦ ਹੀ ਹੈਰੀ ਤੇ ਅਲੈਕਸਾ ਦਾ ਜਿਹੜਾ ਵਿਆਹ ਰੱਖ ਦਿੱਤਾ ਜਾਂਦਾ, ਕਿਉਂਕਿ ਅਲੈਕਸਾ ਦੇ ਪਾਪਾ ਹੈਰੀ ਤੇ ਬਹੁਤ ਜ਼ਿਆਦਾ ਟਰਸਟ ਕਰਦੇ ਸੀ। ਉਹ ਪਿਛਲੇ 8-9 ਸਾਲਾਂ ਤੋਂ ਉਹਨਾਂ ਦੀ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਹੁਣ ਸਾਰੀ ਕੰਪਨੀ ਦਾ ਕੰਮਕਾਜ ਹੈਰੀ ਹੀ ਵੇਖਦਾ ਸੀ, ਕਿਉਂਕਿ ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਹੈਰੀ ਲਾਲਚੀ ਕਿਸਮ ਦਾ ਇਨਸਾਨ ਸੀ, ਜੋ ਕਿ ਅਲੈਕਸਾ ਤੇ ਉਹਦੇ ਪਾਪਾ ਨੂੰ ਨਹੀਂ ਪਤਾ ਸੀ। ਕਿਸੇ ਵੀ ਇਨਸਾਨ ਦੀ ਨੀਅਤ ਆ ਜਿਹੜੀ ਉਦੋਂ ਪਤਾ ਲੱਗਦੀ ਹੈ ਜਦੋਂ ਆਪਾਂ ਕਿਸੇ ਨਾਲ ਵਰਤਦੇ ਹਾਂ।
ਜਦੋਂ ਅਲੈਕਸਾ ਦੇ ਪਾਪਾ ਠੀਕ ਹੋ ਗਏ ਤਾਂ ਉਹਨਾਂ ਨੇ ਅਲੈਕਸਾ ਤੇ ਹੈਰੀ ਦਾ ਵਿਆਹ ਕਰ ਦਿੱਤਾ। ਹੈਰੀ ਨੇ ਆਪਣੇ ਮੰਮੀ ਪਾਪਾ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਤੇ ਅਲੈਕਸਾ ਨੇ ਵਿਆਹ ਕਰਵਾ ਲਿਆ, ਵੀ ਹੁਣ ਅਸੀਂ ਪੰਜਾਬ ਆਵਾਂਗੇ ਜਲਦੀ। ਤੇ ਉਹਦੇ ਮੰਮੀ ਪਾਪਾ ਵੇਟ ਕਰਨ ਲੱਗ ਜਾਂਦੇ ਆ ਵੀ ਸਾਡਾ ਪੁੱਤ ਪੰਜਾਬ ਆਊਗਾ। ਚਲੋ 1-2 ਮਹੀਨੇ ਲੰਘਦੇ ਆ, 3 ਮਹੀਨੇ ਲੰਘਦੇ ਆ, 6 ਮਹੀਨੇ ਲੰਘ ਜਾਂਦੇ ਆ। ਫਿਰ ਇੱਕ ਦਿਨ ਨਾ ਸੁਰਿੰਦਰ ਕੌਰ ਫੋਨ ਕਰਦੀ ਆ ਆਪਣੇ ਪੁੱਤ ਨੂੰ ਕਿ ਪੁੱਤ, ਤੂੰ ਤਾਂ ਸਾਨੂੰ ਜਮਾਂ ਹੀ ਭੁੱਲ ਗਿਆ, ਪਹਿਲਾਂ ਤੂੰ ਸਾਨੂੰ ਫੋਨ ਫਾਨ ਕਰ ਲੈਂਦਾ ਸੀ, ਵੀ ਹੁਣ ਤਾਂ ਤੂੰ ਫੋਨ ਵੀ ਨਹੀਂ ਕਰਦਾ। ਹੈਰੀ ਨੂੰ ਇਹ ਹੁੰਦਾ ਵੀ ਜੇ ਅਲੈਕਸਾ ਨੂੰ ਪਤਾ ਲੱਗਿਆ ਵੀ ਉਹ ਮੇਰੇ ਮੰਮੀ ਪਾਪਾ ਨੇ ਤੇ ਮੈਂ ਇਹਨਾਂ ਕੋਲ ਝੂਠ ਬੋਲਿਆ, ਤਾਂ ਇਹਨੇ ਮਤਲਬ ਪ੍ਰਾਪਰਟੀ ਹੈ ਜਿਹੜੀ ਉਹ ਮੇਰੇ ਨਾਂ ਨਹੀਂ ਹੋਣ ਦੇਣੀ, ਕਿਉਂਕਿ ਜਿਹੜੀ ਸਾਰੀ ਪ੍ਰਾਪਰਟੀ ਸੀ ਉਹ ਅਲੈਕਸਾ ਦੇ ਨਾਮ ਸੀ। ਹੌਲੀ ਹੌਲੀ ਹੈਰੀ ਅਲੈਕਸਾ ਨੂੰ ਕਹਿੰਦਾ ਕਿ ਅਲੈਕਸਾ, ਆਪਣੀ ਕੰਪਨੀ ਹੈ ਜਿਹੜੀ ਉਹ ਤੂੰ ਮੇਰੇ ਨਾਮ ਕਰ ਦੇ। ਤਾਂ ਅਲੈਕਸਾ ਕਹਿੰਦੀ ਵੀ ਤੇਰੇ ਮੇਰੇ 'ਚ ਤਾਂ ਕੋਈ ਫਰਕ ਨਹੀਂ ਹਨਾ, ਮੇਰੇ ਨਾਮ ਹੋਵੇ ਚਾਹੇ ਤੇਰੇ ਨਾਮ ਹੋਵੇ, ਵੀ ਕੰਮ ਤਾਂ ਤੁਸੀਂ ਸੰਭਾਲਦੇ ਹੋ, ਵੀ ਨਾਮ ਨੂੰ ਕੀ ਆ। ਉਹ ਕਹਿੰਦਾ ਵੀ ਨਹੀਂ, ਸਾਡੇ ਪੰਜਾਬ ਦੇ ਵਿੱਚ ਤਾਂ ਜਿੰਨੀ ਵੀ ਪ੍ਰਾਪਰਟੀ ਹੁੰਦੀ ਆ ਵੀ ਉਹ ਜੈਂਟਸ ਦੇ ਨਾਮ ਹੀ ਹੁੰਦੀ ਆ। ਅਲੈਕਸਾ ਕਹਿੰਦੀ ਵੀ ਹੁਣ ਤੂੰ ਪੰਜਾਬ 'ਚ ਨਹੀਂ ਹੈਗਾ, ਇੰਗਲੈਂਡ 'ਚ ਆ। ਇੱਕ ਦਿਨ ਬਲਵੰਤ ਸਿੰਘ ਦੀ ਤਬੀਅਤ ਅਚਾਨਕ ਖਰਾਬ ਹੋ ਜਾਂਦੀ ਆ, ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਤੇ ਉਹ ਆਪਣੀ ਪਤਨੀ ਸੁਰਿੰਦਰ ਕੌਰ ਨੂੰ ਕਹਿੰਦਾ ਵੀ ਤੂੰ ਹੈਰੀ ਨੂੰ ਫੋਨ ਕਰ ਦੇ ਵੀ ਉਹ ਆ ਜਾਊਗਾ, ਵੀ ਮੈਂ ਨਹੀਂ ਹੁਣ ਬਚਦਾ। ਤਾਂ ਸੁਰਿੰਦਰ ਕੌਰ ਕਹਿੰਦੀ ਵੀ ਤੁਸੀਂ ਇਸ ਤਰ੍ਹਾਂ ਹੌਸਲਾ ਨਾ ਛੱਡੋ, ਵੀ ਹੈਰੀ ਨੂੰ ਮੈਂ ਫੋਨ ਕਰ ਦਿੰਨੀ ਆ, ਵੀ ਹੈਰੀ ਦਾ ਤਾਂ ਹਜੇ ਆਪਾਂ ਵਿਆਹ ਵੀ ਕਰਨਾ ਤੇ ਤੁਸੀਂ ਹੁਣੀ ਜਾਣ ਦੀਆਂ ਗੱਲਾਂ ਕਰਦੇ ਹੋ। ਤਾਂ ਉਹ ਕਹਿੰਦਾ ਕਿ ਮੈਨੂੰ ਪਤਾ ਹੈਰੀ ਨੇ ਕਦੇ ਨਹੀਂ ਵਾਪਸ ਆਉਣਾ। ਉਹ ਕਹਿੰਦੀ ਵੀ ਤੁਹਾਨੂੰ ਕਿੰਨੇ ਦਿਨ ਹੋ ਗਏ ਇਸ ਗੱਲ ਦੀ ਚਿੰਤਾ ਕਰਦਿਆਂ ਨੂੰ, ਤੇ ਮੈਂ ਤੁਹਾਨੂੰ ਕਹਿਣੀ ਆ ਵੀ ਹੈਰੀ ਜ਼ਰੂਰ ਆਊਗਾ, ਵੀ ਤੁਸੀਂ ਪਲੀਜ਼ ਚਿੰਤਾ ਨਾ ਕਰੋ। ਉਹ ਕਹਿੰਦਾ ਵੀ ਚੱਲ ਤੂੰ ਫਿਰ ਲਾ ਆਪਣੇ ਲਾਡਲੇ ਨੂੰ ਫੋਨ। ਸੁਰਿੰਦਰ ਕੌਰ ਹੈਰੀ ਨੂੰ ਫੋਨ ਕਰਦੀ ਆ ਤੇ ਹੈਰੀ ਨੂੰ ਕਹਿੰਦੀ ਆ ਕਿ ਤੇਰੇ ਪਾਪਾ ਕਾਫੀ ਬਿਮਾਰ ਨੇ, ਵੀ ਉਹਨਾਂ ਨੂੰ ਐਡਮਿਟ ਕਰਨਾ ਪਊਗਾ, ਵੀ ਤੂੰ ਛੇਤੀ ਆ ਜਾ। ਉਦੋਂ ਤਾਂ ਹੈਰੀ ਕਹਿ ਦਿੰਦਾ ਵੀ ਮੰਮੀ, ਮੈਂ ਆ ਨਹੀਂ ਸਕਦਾ, ਮੈਨੂੰ ਬਹੁਤ ਕੰਮ ਆ। ਪਰ ਉਸ ਤੋਂ ਬਾਅਦ ਉਹ ਸੋਚਦਾ ਵੀ ਮੈਂ ਜਾਵਾਂ ਹਨਾ, ਜਿਹੜੀ ਪ੍ਰਾਪਰਟੀ ਪਾਪਾ ਕੋਲ ਆ ਵੀ ਉਹ ਮੈਂ ਆਪਣੇ ਨਾਮ ਕਰ ਲੂੰਗਾ, ਕਿਉਂਕਿ ਹੈਰੀ ਆ ਨਾ ਬਹੁਤ ਲਾਲਚੀ ਕਿਸਮ ਦਾ ਮੁੰਡਾ ਸੀਗਾ। ਫੋਨ ਤੇ ਗੱਲ ਕਰਕੇ ਹਟਦਾ ਤਾਂ ਅਲੈਕਸਾ ਕਹਿੰਦੀ ਵੀ ਕੀ ਗੱਲ ਹੈ ਹੈਰੀ, ਤੂੰ ਪਰੇਸ਼ਾਨ ਕਿਉਂ ਆ? ਤਾਂ ਹੈਰੀ ਕਹਿੰਦਾ ਵੀ ਜਿਹੜੇ ਮੇਰੇ ਕੇਅਰ ਟੇਕਰ ਨੇ ਉਹਨਾਂ ਦੀ ਤਬੀਅਤ ਖਰਾਬ ਆ ਤੇ ਮੈਂ ਇੰਡੀਆ ਜਾਣਾ। ਉਹ ਕਹਿੰਦੀ ਵੀ ਫਿਰ ਤੈਨੂੰ ਜਾਣ ਦੀ ਕੀ ਲੋੜ ਆ ਹਨਾ, ਵੀ ਉੱਥੇ ਤੂੰ ਕਿਸੇ ਨੂੰ ਫੋਨ ਕਰ ਦੇ ਵੀ ਐਡਮਿਟ ਕਰਵਾ ਦੇ ਹਸਪੀਟਲ ਦੇ ਵਿੱਚ, ਤੇ ਵੀ ਨਾਲੇ ਉਹਨਾਂ ਦੇ ਕੋਈ ਆਪਦੇ ਮਤਲਬ ਔਲਾਦ ਨਹੀਂ ਹੈਗੀ? ਤਾਂ ਹੈਰੀ ਉਹਨਾਂ ਨੂੰ ਝੂਠ ਬੋਲਦਾ ਕਿ ਨਹੀਂ, ਉਹਨਾਂ ਦੇ ਆਪਦੇ ਔਲਾਦ ਨਹੀਂ ਹੈਗੀ, ਇਸ ਕਰਕੇ ਉਹ ਆਪਣੇ ਘਰੇ ਰਹਿੰਦੇ ਹੈਗੇ, ਤਾਂ ਹੀ ਮੇਰੇ ਕੇਅਰ ਟੇਕਰ ਨੇ ਉਹ। ਅਲੈਕਸਾ ਕਹਿੰਦੀ ਵੀ ਫਿਰ ਤੈਨੂੰ ਜਾਣ ਦੀ ਕੀ ਲੋੜ ਆ ਹਨਾ, ਉਹਨਾਂ ਦੀ ਔਲਾਦ ਹੋਊਗੀ, ਉਹਨਾਂ ਦੇ ਬੱਚੇ ਹੋਣਗੇ, ਉਹ ਸਾਂਭਣ। ਤਾਂ ਹੈਰੀ ਕਹਿੰਦਾ ਵੀ ਮੇਰੇ ਬਿਨਾਂ ਉਹਨਾਂ ਦਾ ਕੋਈ ਨਹੀਂ, ਵੀ ਇਸ ਲਈ ਮੈਨੂੰ ਜਾਣਾ ਪਊਗਾ। ਚਲੋ ਅਲੈਕਸਾ ਕੁਛ ਨਹੀਂ ਬੋਲਦੀ। ਉਸ ਤੋਂ ਬਾਅਦ ਹੈਰੀ ਟਿਕਟ ਕਰਾਉਂਦਾ ਤੇ ਟਿਕਟ ਕਰਾ ਕੇ ਉਹ ਵਾਪਸ ਪੰਜਾਬ ਆ ਜਾਂਦਾ। ਪੰਜਾਬ ਆ ਕੇ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਡੈਡੀ ਠੀਕ ਤਾਂ ਹੋ ਜਾਣਗੇ, ਪਰ ਜਿਵੇਂ ਮੈਂ ਕਹੂੰਗਾ ਤੂੰ ਉਵੇਂ ਕਰੀਂ। ਉਹ ਕਹਿੰਦੀ, ਪੁੱਤ, ਤੇਰੇ ਪਾਪਾ ਠੀਕ ਹੋਣੇ ਚਾਹੀਦੇ ਆ, ਵੀ ਮੈਂ ਹਰ ਇੱਕ ਗੱਲ ਮੰਨੂਗੀ ਤੇਰੀ। ਹੈਰੀ ਧੋਖੇ ਨਾਲ ਆਪਣੇ ਪਾਪਾ ਦੀ ਪ੍ਰਾਪਰਟੀ ਦੇ ਕਾਗਜ਼ ਤਿਆਰ ਕਰਵਾ ਲੈਂਦਾ ਤੇ ਆਪਣੀ ਮਾਂ ਨੂੰ ਕਹਿੰਦਾ, ਮਾਂ, ਸਮਾਨ ਪੈਕ ਕਰ ਲਾ ਤੇ ਚਲੋ ਮੈਂ ਤੁਹਾਨੂੰ ਹਸਪੀਟਲ ਲੈ ਕੇ ਚੱਲਾਂ। ਹਸਪੀਟਲ ਲਿਜਾ ਕੇ ਉਹ ਜਿਹੜੇ ਸਾਈਨ ਕਰਵਾਉਣੇ ਹੁੰਦੇ ਆ ਕਾਗਜ਼, ਉਹਨਾਂ ਤੇ ਸਾਈਨ ਕਰਵਾ ਲੈਂਦਾ ਵੀ ਡਾਕਟਰਾਂ ਨੇ ਫਾਰਮੈਲਿਟੀ ਕਰਨੀ ਆ।
ਸੁਰਿੰਦਰ ਕੌਰ ਨੂੰ ਆਪਣੇ ਪੁੱਤ ਤੇ ਭਰੋਸਾ ਹੁੰਦਾ, ਇਸ ਲਈ ਉਹ ਤੇ ਉਹਦੇ ਘਰ ਵਾਲਾ ਜਿੰਨੇ ਵੀ ਕਾਗਜ਼ ਉਹ ਲੈ ਕੇ ਗਿਆ ਹੁੰਦਾ ਹੈਰੀ, ਉਹਨਾਂ ਤੇ ਸਾਈਨ ਕਰ ਦਿੰਦੇ ਆ। ਸਾਰੀ ਪ੍ਰਾਪਰਟੀ ਆ ਜਿਹੜੀ ਉਹ ਹੈਰੀ ਦੇ ਨਾਮ ਹੋ ਜਾਂਦੀ ਆ ਤੇ ਉਹ ਆਪਣੇ ਪਾਪਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦਾ। 2-4 ਦਿਨ ਉਹ ਹਸਪਤਾਲ ਦੇ ਵਿੱਚ ਰੱਖਦੇ ਆ ਉਹਨੂੰ ਤੇ ਓਨੇ ਦਿਨ ਹੈਰੀ ਆ ਜਿਹੜਾ ਸਵੇਰੇ ਨਿਕਲ ਜਾਂਦਾ ਤੇ ਸ਼ਾਮ ਨੂੰ ਆਉਂਦਾ। ਸੁਰਿੰਦਰ ਕੌਰ ਕਹਿੰਦੀ, ਪੁੱਤ ਵੀ ਤੂੰ ਤਾਂ ਇੱਥੇ ਕਿਸੇ ਨੂੰ ਇੰਨਾ ਜਾਣਦਾ ਵੀ ਨਹੀਂ, ਤੂੰ ਸਵੇਰੇ ਚਲਿਆ ਜਾਂਦਾ ਤੇ ਤੂੰ ਸ਼ਾਮ ਨੂੰ ਆਉਣਾ। ਤਾਂ ਹੈਰੀ ਕਹਿੰਦਾ, ਮੰਮਾ ਮੈਂ ਘਰ ਚਲਿਆ ਜਾਂਦਾ ਵੀ ਇੱਥੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਇਸ ਲਈ ਮੈਂ ਥੱਕਿਆ ਹੁੰਨਾ। ਪਰ ਉਹਨਾਂ ਦਿਨਾਂ ਦੇ ਵਿੱਚ ਹੈਰੀ ਨੇ ਆਪਣੀ ਜਿੰਨੀ ਵੀ ਪ੍ਰਾਪਰਟੀ ਸੀ ਉਹ ਸਾਰੀ ਵੇਚਤੀ ਸੀ। ਜਿੱਦਣ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਹੈਰੀ ਆਪਣੇ ਮੰਮੀ ਪਾਪਾ ਨੂੰ ਗੱਡੀ 'ਚ ਬਿਠਾਉਂਦਾ ਤੇ ਗੱਡੀ ਜਿਹੜੀ ਚੱਲ ਪੈਂਦੀ ਆ। ਜਦੋਂ ਉਹ ਉਹਨਾਂ ਦੇ ਘਰ ਵਾਲੀ ਜਿਹੜੀ ਰੋਡ ਹੁੰਦੀ ਆ ਉਹ ਲੰਘ ਜਾਂਦੀ ਆ ਤਾਂ ਸੁਰਿੰਦਰ ਕੌਰ ਕਹਿੰਦੀ, ਪੁੱਤ ਆਪਣਾ ਘਰ ਤਾਂ ਇੱਧਰ ਆ, ਵੀ ਆਪਾਂ ਗੱਡੀ ਅੱਗੇ ਕਿੱਧਰ ਲੈ ਕੇ ਜਾਈ ਜਾ ਰਹੇ ਆ? ਤਾਂ ਹੈਰੀ ਕਹਿੰਦਾ ਵੀ ਦੇਖੋ ਮੰਮੀ, ਮੈਂ ਤਾਂ ਜਾਣਾ ਵਾਪਸ ਹਨਾ, ਮੈਂ ਐਮਰਜੈਂਸੀ ਆਇਆ ਸੀ ਤੇ ਤੁਹਾਡੇ ਤੋਂ ਪਾਪਾ ਦੀ ਇੰਨੀ ਕੇਅਰ ਨਹੀਂ ਹੋਣੀ, ਇਸ ਲਈ ਮੈਂ ਨਾ ਤੁਹਾਡਾ ਇੰਤਜ਼ਾਮ ਕੀਤਾ, ਮੈਂ ਤੁਹਾਨੂੰ ਕਿਸੇ ਇਹੋ ਜਿਹੇ ਹਸਪੀਟਲ 'ਚ ਛੱਡ ਕੇ ਆਉਣਾ ਜਿੱਥੇ ਪਾਪਾ ਦੀ ਸਾਂਭ ਸੰਭਾਲ ਨਰਸਾਂ ਕਰਨਗੀਆਂ, ਵੀ ਤੁਹਾਨੂੰ ਉੱਥੇ ਰਿਲੈਕਸ ਹੋਊਗਾ, ਵੀ ਜਦੋਂ ਪਾਪਾ ਠੀਕ ਹੋ ਗਏ ਉਦੋਂ ਤੁਸੀਂ ਘਰ ਲੈ ਆਇਓ। ਸੁਰਿੰਦਰ ਕੌਰ ਭੋਲੀ ਹੁੰਦੀ ਆ ਤੇ ਉਹ ਆਪਣੇ ਪੁੱਤ ਦੇ ਆਖੇ ਲੱਗ ਜਾਂਦੀ ਆ। ਚਲੋ ਹਨਾ, ਵੈਸੇ ਵੀ ਜਦੋਂ ਗੱਡੀ 'ਚ ਬੈਠੇ ਸੀ ਉਹਨਾਂ ਨੂੰ ਜਾਣਾ ਹੀ ਪੈਣਾ ਸੀਗਾ। ਗੱਡੀ ਆ ਕੇ ਇੱਕ ਬਹੁਤ ਵੱਡੇ ਇੱਕ ਬਿਲਡਿੰਗ ਹੁੰਦੀ ਆ ਉਹਦੇ ਗੇਟ 'ਚ ਖੜਦੀ ਆ ਤੇ ਸੁਰਿੰਦਰ ਕੌਰ ਵੇਖਦੀ ਆ ਵੀ ਇਹ ਘਰ ਟਾਈਪ ਸੀ, ਵੀ ਵੱਡਾ ਗੇਟ ਸੀ। ਉਹ ਕਹਿੰਦੀ, ਪੁੱਤ ਇਹ ਤਾਂ ਘਰ ਵਾਂਗੂ ਲੱਗਦਾ ਇੱਕ, ਵੀ ਹਸਪਤਾਲ ਤਾਂ ਲੱਗਦਾ ਨਹੀਂ। ਉਹ ਕਹਿੰਦੀ, ਹੈਰੀ ਕਹਿੰਦਾ ਗਾ, ਕਹਿੰਦਾ ਵੀ ਮੰਮੀ ਨਹੀਂ, ਹਸਪਤਾਲ ਵੀ ਹੈਗਾ ਪਿੱਛੇ, ਬਹੁਤ ਵੱਡਾ ਹਸਪਤਾਲ ਆ। ਚਲੋ ਉਹ ਆਪਣੇ ਮੰਮੀ ਪਾਪਾ ਨੂੰ ਗੱਡੀ ਚੋਂ ਉਤਾਰਦਾ ਤੇ ਅੱਗੇ ਜਾ ਕੇ ਉਹ ਦੋ ਚਾਰ ਫਾਰਮੈਲਿਟੀਜ਼ ਕਰਦਾ, ਕਾਗਜ਼ ਭਰਦਾ ਤੇ ਆਪਣੇ ਮੰਮੀ ਪਾਪਾ ਨੂੰ ਉੱਥੇ ਬਿਠਾ ਦਿੰਦਾ। ਉਸ ਤੋਂ ਬਾਅਦ ਹੈਰੀ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਮੈਂ ਆਇਆ 10 ਮਿੰਟ ਦੇ ਵਿੱਚ, ਮੈਨੂੰ ਕੰਮ ਆ, ਤੁਸੀਂ ਇੱਥੇ ਹੀ ਬੈਠੋ। ਚਲੋ ਉਹਨਾਂ ਨੂੰ ਬੈਠਿਆਂ ਨੂੰ ਉੱਥੇ ਅੱਧਾ ਘੰਟਾ ਹੋ ਜਾਂਦਾ, ਫਿਰ 1 ਘੰਟਾ ਹੋ ਜਾਂਦਾ ਤੇ ਸੁਰਿੰਦਰ ਕੌਰ ਵੇਖਦੀ ਆ ਵੀ ਹੈਰੀ ਤਾਂ ਵਾਪਸ ਆਏ ਨਹੀਂ। ਇੰਨੇ ਨੂੰ ਉਹਨਾਂ ਕੋਲ ਇੱਕ ਔਰਤ ਆਉਂਦੀ ਆ, ਕੁੜੀ ਜਿਹੀ ਆਉਂਦੀ ਆ ਤੇ ਉਹ ਕਹਿੰਦੀ ਆ ਵੀ ਹਾਂਜੀ ਆਂਟੀ, ਤੁਹਾਡਾ ਨਾਮ ਸੁਰਿੰਦਰ ਕੌਰ ਤੇ ਅੰਕਲ ਦਾ ਨਾਮ ਬਲਵੰਤ ਸਿੰਘ ਆ। ਉਹ ਕਹਿੰਦੀ, ਹਾਂ ਪੁੱਤ, ਸੋਨੂੰ ਕਿਵੇਂ ਪਤਾ? ਉਹ ਕਹਿੰਦੀ ਵੀ ਤੁਸੀਂ ਅੱਜ ਇੱਥੇ ਨਵੇਂ ਆਏ ਹੋ, ਤੁਹਾਡਾ ਪੁੱਤ ਤੁਹਾਡੇ ਨਾਮ ਲਿਖਾ ਕੇ ਗਿਆ। ਉਹ ਕਹਿੰਦੀ, ਹਾਂ ਪੁੱਤ, ਵੀ ਮੇਰੇ ਪੁੱਤ ਨੇ ਬਾਹਰ ਜਾਣਾ ਸੀ, ਵੀ ਹਸਪਤਾਲ ਦੇ ਵਿੱਚ ਇਹਦੀ ਚੰਗੀ ਕੇਅਰ ਹੋ ਜੂਗੀ, ਵੀ ਤੇਰੇ ਅੰਕਲ ਦੀ ਵੀ ਮੇਰੇ ਤੋਂ ਸਾਂਭੇ ਨਹੀਂ ਜਾਣੇ। ਉਹ ਕਹਿੰਦੀ ਵੀ ਕਿਹੜੇ ਹਸਪਤਾਲ ਦੀ ਗੱਲ ਕਰ ਰਹੇ ਹੋ ਆਂਟੀ ਤੁਸੀਂ, ਇਹ ਹਸਪਤਾਲ ਨਹੀਂ, ਇਹ ਤਾਂ ਬਿਰਧ ਆਸ਼ਰਮ ਆ। ਤੇ ਸੁਰਿੰਦਰ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਆਪਣੇ ਘਰ ਵਾਲੇ ਵੱਲ ਵੇਖਦੀ ਆ। ਉਹਦੇ ਘਰ ਵਾਲਾ ਵੀ ਉਹਦੇ ਮੂੰਹ ਵੱਲ ਵੇਖਦਾ, ਪਰ ਉਹ ਚੁੱਪ ਕਰ ਜਾਂਦਾ, ਕੁਛ ਨਹੀਂ ਕਹਿੰਦਾ ਉਹ। ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਆ ਜਾਂਦੇ ਆ। ਇਹ ਸੁਣ ਕੇ ਸੁਰਿੰਦਰ ਕੌਰ ਨੂੰ ਐਂ ਲੱਗਦਾ ਵੀ ਮੈਨੂੰ ਚੱਕਰ ਆ ਗਿਆ ਤੇ ਉਹ ਉੱਥੇ ਹੀ ਬੈਠੀ ਰਹਿੰਦੀ ਆ। ਫਿਰ ਹੌਲੀ ਹੌਲੀ ਉਹ ਆਪਣੇ ਘਰ ਵਾਲੇ ਨੂੰ ਸਹਾਰਾ ਦਿੰਦੀ ਆ ਤੇ ਇੱਕ ਰੂਮ ਦੇ ਵਿੱਚ ਲਿਜਾ ਕੇ ਪਾ ਦਿੰਦੀ ਆ। ਜਿਹੜੀ ਉਹ ਕੁੜੀ ਉਹਨਾਂ ਕੋਲ ਆਈ ਸੀ ਉਹ ਦੱਸ ਦਿੰਦੀ ਆ ਵੀ ਇਹ ਤੁਹਾਡਾ ਕਮਰਾ, ਇੱਥੇ ਹੀ ਤੁਸੀਂ ਰਹਿਣਾ, ਠੀਕ ਹੈ। ਆਪਣੇ ਜਿਹੜੇ ਕੱਪੜੇ ਆ ਤੁਸੀਂ ਇੱਥੇ ਅਲਮਾਰੀ 'ਚ ਰੱਖ ਲਓ, ਖਾਣ ਪੀਣ ਦਾ ਇੱਥੇ ਟਾਈਮ ਹੁੰਦਾ ਜਦੋਂ ਬੈਲ ਵੱਜਿਆ ਕਰੂਗੀ, ਬਾਕੀ ਜੋ ਵੀ ਕੋਈ ਗੱਲ ਹੋਈ ਮੈਂ ਤੁਹਾਨੂੰ ਦੱਸ ਦੂੰ।
ਸੁਰਿੰਦਰ ਕੌਰ ਆਪਣੇ ਪਤੀ ਵੱਲ ਵੇਖਦੀ ਆ ਤੇ ਕਹਿੰਦੀ ਆ ਕਿ ਹੈਰੀ ਇਹੋ ਜਿਹਾ ਨਿਕਲੂਗਾ ਵੀ ਆਪਾਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਤਾਂ ਬਲਵੰਤ ਸਿੰਘ ਕਹਿੰਦਾ ਵੀ ਮੈਂ ਤਾਂ ਤੈਨੂੰ ਕਹਿੰਦਾ ਹੁੰਦਾ ਸੀ ਵੀ ਹੈਰੀ ਹੁਣ ਆਪਣਾ ਹੈਰੀ ਨਹੀਂ ਰਿਹਾ, ਵੀ ਉਹਨੇ ਆਪਣੇ ਨਾਲ ਇੰਨਾ ਵੱਡਾ ਧੋਖਾ ਕਰਨਾ, ਇਹਦੇ ਬਾਰੇ ਤਾਂ ਮੈਂ ਵੀ ਨਹੀਂ ਸੀ ਕਦੇ ਸੋਚਿਆ। ਚਲੋ ਭਾਈ, ਉਹ ਉੱਥੇ ਰਹਿੰਦੇ ਆ ਹਨਾ, ਰਹਿਣਾ ਪੈਣਾ ਸੀ ਉਹਨਾਂ ਨੂੰ, ਪਰ ਫਿਰ ਵੀ ਸੁਰਿੰਦਰ ਕੌਰ ਨੂੰ ਕਦੇ ਨਾ ਕਦੇ ਐਂ ਲੱਗਦਾ ਹੁੰਦਾ ਵੀ ਹੈਰੀ ਆਊਗਾ। ਉਹ ਹੈਰੀ ਨੂੰ ਯਾਦ ਕਰਦੀ ਆ, ਉਹਦੀਆਂ ਗੱਲਾਂ ਕਰਦੀ ਆ, ਪਰ ਬਲਵੰਤ ਸਿੰਘ ਉਹਨੂੰ ਕਹਿ ਦਿੰਦਾ ਵੀ ਉਹਦਾ ਨਾਂ ਨਾ ਮੇਰੇ ਕੋਲੇ ਲਿਆ ਕਰ। ਇੱਧਰ ਜਦੋਂ ਅਲੈਕਸਾ ਤੇ ਹੈਰੀ ਦਾ ਵਿਆਹ ਹੋਇਆ ਹੁੰਦਾ, ਉਸ ਤੋਂ ਬਾਅਦ ਉਹਦੇ ਪਾਪਾ ਦੀ ਮੌਤ ਹੋ ਜਾਂਦੀ ਆ ਤੇ ਮੌਤ ਹੋਣ ਤੋਂ ਬਾਅਦ ਹੈਰੀ ਅਲੈਕਸਾ ਤੇ ਇਸ ਗੱਲ ਦਾ ਦਬਾਅ ਪਾਉਂਦਾ ਵੀ ਤੂੰ ਪ੍ਰਾਪਰਟੀ ਮੇਰੇ ਨਾਮ ਕਰ, ਪਰ ਅਲੈਕਸਾ ਨੂੰ ਹੈਰੀ ਤੇ ਸ਼ੱਕ ਹੋ ਜਾਂਦਾ, ਇਸ ਕਰਕੇ ਉਹ ਨਾਮ ਨਹੀਂ ਕਰਦੀ ਗੀ। ਹੈਰੀ ਅਲੈਕਸਾ ਨੂੰ ਬਾਰ-ਬਾਰ ਕਹਿੰਦਾ ਵੀ ਜਿਹੜੀ ਆਪਣੀ ਕੰਪਨੀ ਆ ਵੀ ਨਹੀਂ ਘਾਟੇ 'ਚ ਚਲੀ ਜਾਊਗੀ, ਵੀ ਜੇ ਤੂੰ ਮੇਰੇ ਨਾਮ ਨਹੀਂ ਕਰੇਂਗੀ ਪ੍ਰਾਪਰਟੀ, ਵੀ ਮੈਂ ਓਨਾ ਕੰਮ ਨਹੀਂ ਕਰਨਾ। ਤਾਂ ਅਲੈਕਸਾ ਕਹਿੰਦੀ ਉਹ ਤੇਰੀ ਮਰਜ਼ੀ ਆ। ਉਹ ਕਹਿੰਦੀ ਵੀ ਤੈਨੂੰ ਪਤਾ ਤੂੰ ਮੇਰੇ ਬੇਸ ਤੇ ਇੱਥੇ PR ਹੋਣਾ ਤੇ ਜੇ ਮੈਂ ਤੇਰੀ ਫਾਈਲ ਨਾ ਲਾਈ ਨਾ, ਤੂੰ ਇਸ ਤਰ੍ਹਾਂ ਕੱਚੇ ਦਾ ਕੱਚੇ ਹੀ ਰਹਿ ਜਾਣਾ। ਤਾਂ ਹੈਰੀ ਉਹਨੂੰ ਕਹਿੰਦਾ ਵੀ ਅਲੈਕਸਾ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਤਾਂ ਅਲੈਕਸਾ ਵੀ ਉਹਨੂੰ ਕਹਿੰਦੀ ਆ ਕਿ ਮੈਨੂੰ ਵੀ ਤੇਰੇ ਤੋਂ ਇਹ ਉਮੀਦ ਨਹੀਂ ਸੀ। ਚਲੋ ਉਹਨਾਂ ਦੀ ਕਾਫੀ ਬਹਿਸ ਹੁੰਦੀ ਆ ਤੇ ਉਸ ਤੋਂ ਬਾਅਦ ਅਲੈਕਸਾ ਕਹਿੰਦੀ ਆ ਵੀ ਮੈਂ ਬਾਹਰ ਜਾ ਰਹੀ ਹਾਂ ਆਪਣੀ ਫਰੈਂਡ ਨੂੰ ਮਿਲਣ, ਮੈਂ ਇੱਕ ਮਹੀਨੇ ਬਾਅਦ ਆਉਂਗੀ, ਤੂੰ ਕੰਪਨੀ ਦਾ ਕੰਮ ਸੰਭਾਲ ਲਈਂ, ਜੇ ਤੇਰੇ ਤੋਂ ਨਾ ਠੀਕ ਆਇਆ ਤਾਂ ਇੱਕ ਮਹੀਨੇ ਬਾਅਦ ਆ ਕੇ ਕੰਪਨੀ ਮੈਂ ਆਪੇ ਸਾਂਭ ਲੂੰ, ਤੂੰ ਆਪਦਾ ਜੋ ਮਰਜ਼ੀ ਕੰਮ ਕਰੀਂ। ਹੈਰੀ ਸੋਚਦਾ ਵੀ ਅਲੈਕਸਾ ਇੰਨੀ ਕੋਰੀ ਕਦੋਂ ਤੋਂ ਹੋ ਗਈ ਹਨਾ। ਤੇ ਅਲੈਕਸਾ ਟਿਕਟ ਕਰਾਉਂਦੀ ਆ ਤੇ ਪੰਜਾਬ ਆ ਜਾਂਦੀ ਆ। ਪੰਜਾਬ ਆ ਕੇ ਉਹ ਬਿਰਧ ਆਸ਼ਰਮ ਆਉਂਦੀ ਆ ਸਿੱਧੀ। ਬਿਰਧ ਆਸ਼ਰਮ ਆ ਕੇ ਉਹ ਜਦੋਂ ਮਿਲਦੀ ਆ ਹਨਾ ਉੱਥੇ ਰਿਸੈਪਸ਼ਨ ਤੇ, ਤੇ ਉਹਨਾਂ ਨੂੰ ਦੱਸਦੀ ਆ ਕਿ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਨੂੰ ਮਿਲਣਾ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਕੋਲ ਉਹੀ ਕੁੜੀ ਆਉਂਦੀ ਆ ਤੇ ਕਹਿੰਦੀ ਆ ਕਿ ਤੁਹਾਨੂੰ ਕੋਈ ਮਿਲਣ ਆਇਆ। ਉਹ ਦੋਨੋਂ ਹੈਰਾਨ ਰਹਿ ਜਾਂਦੇ ਆ ਵੀ ਸਾਨੂੰ ਕੌਣ ਮਿਲਣ ਆਇਆ। ਤਾਂ ਕੁੜੀ ਕਹਿੰਦੀ ਆ ਕਿ ਕੋਈ ਅੰਗਰੇਜ਼ਣ ਕੁੜੀ ਲੱਗਦੀ ਆ। ਉਹ ਹੈਰਾਨ ਰਹਿ ਜਾਂਦੇ ਆ ਹਨਾ, ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਤੇ ਬਾਹਰ ਆਉਂਦੇ ਆ ਜਦੋਂ ਅਲੈਕਸਾ ਜਿਹੜੀ ਉਹ ਭੱਜ ਕੇ ਉਹਨਾਂ ਨੂੰ ਮਿਲਦੀ ਆ ਤੇ ਸੁਰਿੰਦਰ ਕੌਰ ਕਹਿੰਦੀ ਵੀ ਪੁੱਤ ਤੂੰ? ਅਲੈਕਸਾ ਕਹਿੰਦੀ ਹਾਂਜੀ ਮੰਮੀ ਜੀ ਮੈਂ। ਜਦੋਂ ਉਹ ਐਂ ਪੰਜਾਬੀ ਬੋਲਦੀ ਆ ਨਾ, ਤਾਂ ਸੁਰਿੰਦਰ ਕੌਰ ਹੋਰ ਵੀ ਹੈਰਾਨ ਹੋ ਜਾਂਦੀ ਆ ਵੀ ਅਲੈਕਸਾ, ਤੈਨੂੰ ਪੰਜਾਬੀ ਆਉਂਦੀ ਆ? ਉਹ ਕਹਿੰਦੀ ਹਾਂਜੀ ਮੰਮੀ ਜੀ, ਮੈਨੂੰ ਪੰਜਾਬੀ ਆਉਂਦੀ ਆ। ਤੇ ਉਹ ਕਹਿੰਦੀ ਵੀ ਤੈਨੂੰ ਕਿਵੇਂ ਪਤਾ ਅਸੀਂ ਇੱਥੇ ਆ? ਉਹ ਕਹਿੰਦੀ ਵੀ ਮੈਨੂੰ ਸਾਰਾ ਕੁਝ ਪਤਾ, ਪਹਿਲਾਂ ਫਿਲਹਾਲ ਚਲੋ ਆਪਾਂ ਘਰ ਚੱਲਦੇ ਆਂ। ਅਸਲ ਦੇ ਵਿੱਚ ਜਦੋਂ ਸੁਰਿੰਦਰ ਕੌਰ ਨੇ ਹੈਰੀ ਨੂੰ ਫੋਨ ਕੀਤਾ ਸੀ ਕਿ ਤੇਰੇ ਪਾਪਾ ਬਿਮਾਰ ਹੋ ਗਏ, ਤਾਂ ਉਸ ਤੋਂ ਪਹਿਲਾਂ ਉਹ ਫੋਨ ਆ ਜਿਹੜਾ ਅਲੈਕਸਾ ਨੇ ਚੱਕਿਆ ਸੀ। ਅਲੈਕਸਾ ਸੋਚਾਂ 'ਚ ਪੈ ਗਈ ਸੀ। ਉਹ ਕਹਿੰਦੀ ਸੀ ਕਿ ਹੈਰੀ ਤਾਂ ਕਹਿੰਦਾ ਮੇਰੇ ਕੇਅਰ ਟੇਕਰ ਆ ਤੇ ਇਹ ਪਾਪਾ ਕਹਿ ਰਹੀ ਆ। ਚਲੋ ਉਹ ਸਾਰੀ ਗੱਲ ਸੁਣਦੀ ਆ ਤੇ ਕਹਿੰਦੀ ਆ ਕਿ ਆਂਟੀ ਵੀ ਕੋਈ ਗੱਲ ਨਹੀਂ, ਵੀ ਮੈਂ ਨਹੀਂ ਗੱਲ ਇਹ ਹੈਰੀ ਨੂੰ ਕਹੂੰਗੀ, ਤੁਸੀਂ ਦੁਬਾਰਾ ਫੋਨ ਲਾ ਲਿਓ ਵੀ ਉਹ ਨਹਾਉਣ ਗਏ ਹੋਏ ਆ।
ਅਸਲ ਦੇ ਵਿੱਚ ਅਲੈਕਸਾ ਇਹ ਜਾਣਨਾ ਚਾਹੁੰਦੀ ਸੀ ਵੀ ਹੈਰੀ ਨੇ ਮੈਨੂੰ ਇਹ ਕਿਉਂ ਨਹੀਂ ਦੱਸਿਆ ਵੀ ਇਹ ਮੇਰੇ ਮੰਮੀ ਪਾਪਾ ਨੇ। ਉਸ ਤੋਂ ਬਾਅਦ ਜਦੋਂ ਹੈਰੀ ਆਪਣੇ ਪਾਪਾ ਨਾਲ ਗੱਲ ਕਰਕੇ ਕੰਪਨੀ ਦੇ ਵਿੱਚ ਚਲਿਆ ਜਾਂਦਾ ਹਨਾ ਆਪਣੇ ਕੰਮ ਤੇ, ਤਾਂ ਅਲੈਕਸਾ ਦੁਬਾਰਾ ਸੁਰਿੰਦਰ ਕੌਰ ਨੂੰ ਫੋਨ ਕਰਦੀ ਆ ਤੇ ਸੁਰਿੰਦਰ ਕੌਰ ਤੋਂ ਸਾਰੀ ਸੱਚਾਈ ਪੁੱਛਦੀ ਆ। ਸੁਰਿੰਦਰ ਕੌਰ ਉਹਨੂੰ ਸਾਰੀ ਗੱਲ ਦੱਸ ਦਿੰਦੀ ਆ ਵੀ ਪੁੱਤ, ਇਹ ਸਾਡਾ ਪੁੱਤ ਆ ਤੇ ਇਹ ਲਾਲਚੀ ਆ ਹਨਾ, ਵੀ ਤੇਰੇ ਨਾਲ ਵਿਆਹ ਕਰਾਉਣ ਖਾਤਰ ਇਹਨੇ ਤੇਰੇ ਕੋਲ ਇਹ ਕਿਹਾ ਵੀ ਇਹ ਮੇਰੇ ਕੇਅਰ ਟੇਕਰ ਨੇ, ਇਸੇ ਕਰਕੇ ਤੇਰੇ ਡੈਡੀ ਟੈਨਸ਼ਨ ਲੈ ਗਏ, ਵੀ ਟੈਨਸ਼ਨ ਦੇ ਵਿੱਚ ਹੀ ਉਹ ਬਿਮਾਰ ਹੋਏ ਨੇ, ਵੀ ਤੂੰ ਇਹ ਸਾਨੂੰ ਧੋਖਾ ਦੇ ਸਕਦਾ, ਇਹ ਦੇ ਤੈਨੂੰ ਵੀ ਸਕਦਾ, ਠੀਕ ਹੈ। ਮੈਨੂੰ ਇਹ ਕਹਿੰਦੀ ਨੂੰ ਸ਼ਰਮ ਆ ਰਹੀ ਹੈ ਕਿਉਂਕਿ ਇਹ ਮੇਰੀ ਕੁੱਖੋਂ ਪੈਦਾ ਹੋਇਆ, ਪਰ ਤੂੰ ਆਪਣਾ ਧਿਆਨ ਰੱਖੀਂ। ਤਾਂ ਫਿਰ ਅਲੈਕਸਾ ਕਹਿੰਦੀ ਵੀ ਮੰਮੀ, ਤੁਸੀਂ ਫਿਕਰ ਨਾ ਕਰਿਓ, ਤੁਸੀਂ ਇਸ ਗੱਲ ਦੀ ਚਿੰਤਾ ਛੱਡ ਦਿਓ ਵੀ ਤੁਹਾਡੀ ਕੋਈ ਸੰਭਾਲ ਨਹੀਂ ਕਰੂਗਾ। ਹੈਰੀ ਆਪਣੇ ਮੰਮੀ ਪਾਪਾ ਨੂੰ ਬਿਰਧ ਆਸ਼ਰਮ 'ਚ ਐਡਮਿਟ ਕਰਵਾ ਕੇ ਵਾਪਸ ਆ ਜਾਂਦਾ, ਤਾਂ ਉਸ ਤੋਂ ਬਾਅਦ ਹੈਰੀ ਨੇ ਕਦੇ ਆਪਣੇ ਮਾਂ-ਬਾਪ ਨੂੰ ਫੋਨ ਨਹੀਂ ਕਰਿਆ। ਪਰ ਅਲੈਕਸਾ ਜਿਹੜੀ ਉਹ ਹੈਰੀ ਦੇ ਫੋਨ 'ਚੋਂ ਨੰਬਰ ਕੱਢ ਕੇ ਸੁਰਿੰਦਰ ਕੌਰ ਨੂੰ ਅਕਸਰ ਫੋਨ ਕਰਦੀ ਸੀ ਤੇ ਉਹਨੂੰ ਪਤਾ ਲੱਗ ਗਿਆ ਸੀ ਵੀ ਹੈਰੀ ਆ ਜਿਹੜਾ ਜ਼ਮੀਨ ਵੇਚ ਆਇਆ ਤੇ ਉੱਥੇ ਇਹਨਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਆਇਆ। ਤੇ ਉਹ ਬੋਲਦੀ ਨਹੀਂ, ਉਹਨੂੰ ਇਹ ਹੁੰਦਾ ਵੀ ਮੈਂ ਜੇ ਦੱਸਤਾ ਤਾਂ ਪਤਾ ਨਹੀਂ ਇਹ ਹਨਾ ਕੀ ਕਰੂਗਾ ਮੇਰੇ ਨਾਲ। ਤੇ ਹੈਰੀ ਨੂੰ ਇਹ ਗੱਲ ਕਹਿਣ ਤੋਂ ਬਾਅਦ ਉਹ ਪੰਜਾਬ ਆ ਕੇ ਫਿਰ ਸਾਰੀ ਗੱਲ ਸੁਰਿੰਦਰ ਕੌਰ ਨੂੰ ਦੱਸਦੀ ਆ ਵੀ ਮੈਨੂੰ ਉਸ ਦਿਨ ਹੀ ਪਤਾ ਲੱਗ ਗਿਆ ਸੀ ਵੀ ਹੈਰੀ ਸਿਰਫ ਜ਼ਮੀਨ ਦੇ ਲਾਲਚ ਵਿੱਚ ਪੰਜਾਬ ਆਇਆ। ਸੁਰਿੰਦਰ ਕੌਰ ਕਹਿੰਦੀ ਵੀ ਪੁੱਤ, ਉਹ ਘਰ ਤਾਂ ਹੁਣ ਆਪਣਾ ਨਹੀਂ ਰਿਹਾ ਹਨਾ, ਵੀ ਤੇਰੇ ਦੱਸਣ ਮੁਤਾਬਕ ਹੈਰੀ ਨੇ ਉਹ ਘਰ ਤਾਂ ਵੇਚਤਾ, ਵੀ ਤੈਨੂੰ ਜਾ ਕੇ ਹੈਰੀ ਕਹਿੰਦਾ ਵੀ ਮੈਂ ਘਰ ਵੇਚ ਆਇਆ। ਉਸ ਤੋਂ ਬਾਅਦ ਜਦੋਂ ਹੈਰੀ ਵਾਪਸ ਜਾਂਦਾ ਆਪਣੇ ਮੰਮੀ ਪਾਪਾ ਨੂੰ ਬਿਰਧ ਆਸ਼ਰਮ ਛੱਡ ਕੇ, ਤਾਂ ਅਲੈਕਸਾ ਕਈ ਵਾਰ ਹੈਰੀ ਨੂੰ ਕਹਿ ਚੁੱਕੀ ਸੀ ਕਿ ਆਪਾਂ ਪੰਜਾਬ ਚੱਲੀਏ, ਤਾਂ ਹੈਰੀ ਕਹਿੰਦਾ ਵੀ ਆਪਾਂ ਪੰਜਾਬ ਜਾ ਕੇ ਕੀ ਕਰਨਾ, ਉਹ ਮੇਰੇ ਕੇਅਰ ਟੇਕਰ ਸੀ, ਠੀਕ ਹੈ, ਉਹਨਾਂ ਨੂੰ ਮੈਂ ਐਡਮਿਟ ਕਰਵਾਤਾ ਤੇ ਉਹ ਠੀਕ ਨੇ, ਬਾਕੀ ਜਿਹੜੀ ਉੱਥੇ ਕੋਈ ਪ੍ਰਾਪਰਟੀ ਸੀ ਉਹ ਮੈਂ ਮਤਲਬ ਵੇਚ ਦਿੱਤੀ, ਵੀ ਉਹ ਹੁਣ ਆਪਾਂ ਇੱਥੇ ਇਨਵੈਸਟ ਕਰਾਂਗੇ ਤੇ ਆਪਣਾ ਜਿਹੜਾ ਬਿਜ਼ਨਸ ਕਰਾਂਗੇ। ਅਲੈਕਸਾ ਨੂੰ ਇਹ ਗੱਲ ਬੁਰੀ ਲੱਗਦੀ ਹੈ ਕਿਉਂਕਿ ਅਲੈਕਸਾ ਨੂੰ ਤਾਂ ਇਹ ਪਤਾ ਸੀ ਵੀ ਉਹ ਇਹਦੇ ਮੰਮੀ ਪਾਪਾ ਨੇ, ਇਸ ਕਰਕੇ ਉਹ ਅਲੈਕਸਾ ਦੀ ਮੰਮੀ ਨਾਲ ਗੱਲ ਕਰਦੀ ਰਹਿੰਦੀ ਆ ਤੇ ਉਹਨੂੰ ਦੱਸ ਦਿੰਦੀ ਆ ਵੀ ਤੁਹਾਡੇ ਪੁੱਤ ਨੇ ਤੁਹਾਡਾ ਘਰ ਤੇ ਪ੍ਰਾਪਰਟੀ ਜਿਹੜੀ ਵੇਚ ਦਿੱਤੀ ਆ, ਪਰ ਵੀ ਮੈਂ ਜਲਦੀ ਆਉਂਗੀ ਤੁਹਾਨੂੰ ਲੈਣ। ਅਲੈਕਸਾ ਫਿਰ ਆ ਕੇ ਕਹਿੰਦੀ ਆ ਵੀ ਚਲੋ ਮੰਮੀ ਪਾਪਾ, ਇੱਥੋਂ ਤੁਹਾਨੂੰ ਲੈਣ ਆਈ ਆ। ਤਾਂ ਸੁਰਿੰਦਰ ਕੌਰ ਉਹਨੂੰ ਕਹਿੰਦੀ ਵੀ ਪੁੱਤ, ਇਹ ਆਪਣਾ ਘਰ-ਬਾਰ ਤਾਂ ਸਾਰਾ ਹੈਰੀ ਨੇ ਵੇਚਤਾ, ਆਪਾਂ ਰਹਾਂਗੇ ਕਿੱਥੇ? ਉਹ ਕਹਿੰਦੀ ਕੋਈ ਗੱਲ ਨਹੀਂ ਮੰਮੀ, ਆਪਾਂ ਸਾਰਾ ਕੁਝ ਆਪਣਾ ਵਾਪਸ ਲਵਾਂਗੇ ਤੇ ਵੀ ਆਪਾਂ ਰਹਿਣ ਦਾ ਇੰਤਜ਼ਾਮ ਵੀ ਕਰ ਲਾਂਗੇ। ਨੇੜੇ ਦੇ ਸ਼ਹਿਰ ਵਿੱਚ ਇੱਕ ਹੋਟਲ ਦੇ ਵਿੱਚ ਕਮਰਾ ਬੁੱਕ ਕਰਾਉਂਦੀ ਆ ਅਲੈਕਸਾ ਤੇ ਆਪਣੇ ਸੱਸ ਸਹੁਰੇ ਨਾਲ ਉੱਥੇ ਰਹਿੰਦੀ ਆ ਤੇ ਗੱਲ ਕਰਕੇ ਉਹ ਹਨਾ ਪ੍ਰਾਪਰਟੀ ਡੀਲਰਸ ਨਾਲ ਜਿਹੜੀ ਉਹਨਾਂ ਦੀ ਜ਼ਮੀਨ ਤੇ ਘਰ-ਬਾਰ ਵਿਕਿਆ ਹੁੰਦਾ ਉਹ ਵਾਪਸ ਖਰੀਦ ਲੈਂਦੀ ਆ ਦੁੱਗਣੀ ਕੀਮਤ ਦੇ ਕੇ, ਕਿਉਂਕਿ ਬਹੁਤ ਅਮੀਰ ਬਾਪ ਦੀ ਔਲਾਦ ਸੀ ਅਲੈਕਸਾ ਕੋਲ ਕਿਹੜਾ ਪੈਸੇ ਦੀ ਕਮੀ ਸੀ। ਵੈਸੇ ਵੀ ਇੰਗਲੈਂਡ ਦੀ ਕਰੰਸੀ ਹੈ ਜਿਹੜੀ ਪੰਜਾਬ ਦੇ ਵਿੱਚ ਆ ਕੇ ਦੁੱਗਣੀ ਤਿੱਗਣੀ ਰੇਟ ਦੀ ਹੋ ਜਾਂਦੀ ਆ, 100 ਗੁਣਾ ਹੀ ਹੋ ਜਾਂਦੀ ਆ।
ਪੌਂਡ ਜਿਹੜੀ ਪੌਂਡਾਂ ਦੀ ਕੀਮਤ ਆ। ਇਸ ਕਰਕੇ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਉਹ ਸਾਰੀ ਜ਼ਮੀਨ ਤੇ ਘਰ ਜਿਹੜਾ ਵਾਪਸ ਖਰੀਦ ਲੈਂਦੀ ਆ ਤੇ ਘਰ ਦੇ ਵਿੱਚ ਆਪਣੇ ਮੰਮੀ ਡੈਡੀ ਨੂੰ, ਸੱਸ ਸਹੁਰੇ ਨੂੰ ਲੈ ਕੇ ਆਉਂਦੀ ਆ। ਉਸ ਤੋਂ ਬਾਅਦ ਉਹ ਇੱਕ ਦਿਨ ਆਪਣੇ ਘਰ ਵਾਲੇ ਹੈਰੀ ਨੂੰ ਵੀਡੀਓ ਕਾਲ ਕਰਦੀ ਆ ਤੇ ਹੈਰੀ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ। ਉਹ ਕਹਿੰਦਾ ਵੀ ਅਲੈਕਸਾ, ਤੂੰ ਤਾਂ ਕਹਿ ਕੇ ਗਈ ਸੀ ਵੀ ਮੈਂ ਅਮਰੀਕਾ ਚੱਲੀ ਆ ਤੇ ਤੂੰ ਪੰਜਾਬ। ਉਹ ਕਹਿੰਦੀ ਵੀ ਹਾਂ, ਮੈਂ ਪੰਜਾਬ। ਤੇ ਉਹ ਹੈਰੀ ਨੂੰ ਸਾਰੀ ਗੱਲ ਦੱਸ ਦਿੰਦੀ ਆ ਵੀ ਤੇਰਾ ਪਰਦਾ ਜਿਹੜਾ ਫਾਸ਼ ਹੋ ਗਿਆ, ਵੀ ਤੂੰ ਇੱਕ ਮਿੰਟ ਦੇ ਵਿੱਚ ਹਨਾ ਇਹਨਾਂ ਨੂੰ ਕੇਅਰ ਟੇਕਰ ਬਣਾਤਾ, ਵੀ ਇੰਨਾ ਪਿਆਰ ਕਰਨ ਵਾਲੇ ਮਾਂ-ਬਾਪ ਤਾਂ ਕਿਸੇ ਕਿਸਮਤ ਵਾਲੇ ਨੂੰ ਮਿਲਦੇ ਆ। ਤੂੰ ਮੇਰੇ ਪਾਪਾ ਦੀ ਪ੍ਰਾਪਰਟੀ ਹਥਿਆਉਣ ਲਈ ਮੇਰੇ ਨਾਲ ਵਿਆਹ ਕੀਤਾ ਸੀ, ਇਸੇ ਲਈ ਤੂੰ ਮੈਨੂੰ ਝੂਠ ਬੋਲਿਆ ਵੀ ਮੇਰੇ ਮਾਂ-ਪਿਓ ਹੈ ਨਹੀਂ। ਤੂੰ ਮੇਰੇ ਤੋਂ ਹਮਦਰਦੀ ਦੀ ਹਨਾ ਭਾਵਨਾ ਵੀ ਲੈਣੀ ਚਾਹੁੰਦਾ ਸੀ ਤੇ ਤੂੰ ਮੈਨੂੰ ਇਮੋਸ਼ਨਲ ਬਲੈਕਮੇਲ ਕੀਤਾ। ਇਸ ਲਈ ਤੇਰੀ ਮੇਰੀ ਜ਼ਿੰਦਗੀ 'ਚ ਕੋਈ ਜਗ੍ਹਾ ਨਹੀਂ ਹੈਗੀ ਤੇ ਮੰਮੀ ਪਾਪਾ ਤੇਰੇ ਨਹੀਂ ਹੈਗੇ, ਮੇਰੇ ਹੀ ਨੇ। ਮੈਂ ਇਹਨਾਂ ਨੂੰ ਇੰਗਲੈਂਡ ਲੈ ਕੇ ਆਉਂਗੀ ਤੇ ਆਪਣੇ ਨਾਲ ਰੱਖੂੰਗੀ। ਹੈਰੀ ਨੂੰ ਕਹਿੰਦੀ ਕਿ ਤਲਾਕ ਦੇ ਪੇਪਰ ਤਿਆਰ ਕਰਵਾ ਲਾ, ਆ ਕੇ ਮੈਂ ਤੈਨੂੰ ਤਲਾਕ ਦੇਣਾ। ਹੈਰੀ ਅਲੈਕਸਾ ਦੀਆਂ ਮਿੰਨਤਾਂ ਕਰਦਾ ਤੇ ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਕੋਲ ਬੈਠਿਆਂ ਨੂੰ, ਮੰਮੀ ਪਾਪਾ, ਤੁਸੀਂ ਇਹਨੂੰ ਸਮਝਾਓ। ਤਾਂ ਬਲਵੰਤ ਸਿੰਘ ਕਹਿੰਦਾ ਵੀ ਤੂੰ ਤਾਂ ਸਾਨੂੰ ਮੰਮੀ ਪਾਪਾ ਨਾ ਹੀ ਕਹਿ, ਸਾਨੂੰ ਸ਼ਰਮ ਆਉਂਦੀ ਆ ਵੀ ਸਾਡੀ ਆਪ ਦੀ ਜੰਮੀ ਹੋਈ ਔਲਾਦ ਸਾਨੂੰ ਧੋਖਾ ਦੇਗੀ ਤੇ ਇੱਕ ਬੇਗਾਨੀ ਕੁੜੀ, ਬੇਗਾਨੇ ਸੱਭਿਆਚਾਰ ਦੇ ਵਿੱਚ ਪਲੀ ਕੁੜੀ ਨੂੰ ਐਂ ਪਤਾ ਵੀ ਮਾਂ ਪਿਓ ਦੀ ਕਿਵੇਂ ਸੇਵਾ ਕੀਤੀ ਜਾਂਦੀ ਆ। ਇਹ ਕਹਿ ਕੇ ਉਹ ਫੋਨ ਕੱਟ ਦਿੰਦੇ ਆ ਤੇ ਉਸ ਤੋਂ ਬਾਅਦ ਅਲੈਕਸਾ ਹਨਾ ਉਹ ਆਪਣੇ ਸੱਸ ਸਹੁਰੇ ਦੀ ਫਾਈਲ ਲਗਾਉਂਦੀ ਆ। ਹੁਣ ਯੂਕੇ ਦੀ ਸਿਟੀਜ਼ਨ ਸੀ ਉਹ, ਉਹਨਾਂ ਨੂੰ ਵੀਜ਼ਾ ਮਿਲਣ 'ਚ ਕੋਈ ਦੇਰ ਨਹੀਂ ਆਈ ਤੇ ਓਨੇ ਦਿਨ ਉਹ ਉੱਥੇ ਹੀ ਰਹਿੰਦੀ ਆ ਤੇ ਫਿਰ ਉਹਨਾਂ ਨੂੰ ਲੈ ਕੇ ਇੰਗਲੈਂਡ ਆਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਮੇਰੇ ਮੰਮੀ ਪਾਪਾ ਦੀ ਤਰ੍ਹਾਂ ਹੀ ਹੋ, ਵੀ ਤੁਹਾਡੀ ਔਲਾਦ ਨੇ ਤੁਹਾਨੂੰ ਧੋਖਾ ਦਿੱਤਾ, ਪਰ ਮੈਂ ਤੁਹਾਨੂੰ ਕਦੇ ਵੀ ਧੋਖਾ ਨਹੀਂ ਦੇਵਾਂਗੀ। ਸੁਰਿੰਦਰ ਕੌਰ ਤੇ ਬਲਵੰਤ ਸਿੰਘ ਅਲੈਕਸਾ ਨੂੰ ਘੁੱਟ ਕੇ ਜੱਫੀ ਪਾਉਂਦੇ ਆ ਤੇ ਉਹਨੂੰ ਬਹੁਤ ਪਿਆਰ ਕਰਦੇ ਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ।